ਹੈਂ, ਆਹ ਤਵਾ ਕਿੱਦਾਂ ਦਾ ਬਈ?
ਮਿੱਟੀ ਦਾ।
ਮਿੱਟੀ ਦਾ ਤਵਾ, ਵਾਹ ਬਈ ਵਾਹ। ਕੁਝ ਵੀ ਆ, ਕਾਕੇ ਦਾ ਮੈਨੂੰ ਪਲੈਟੀਨਾ ਬੜਾ ਪਸੰਦ ਲੱਗਿਆ, ਬੜਾ ਜੰਮ ਕੇ ਚੱਲਦਾ। ਇਸ ਬਾਈ ਬੰਦੇ ਨੇ ਬਹੁਤ ਪਾਪੜ ਵੇਲੇ, ਬਹੁਤ ਥੋੜਾ ਹੀ ਨਹੀਂ, ਦੋ ਸਾਲ ਹੋ ਗਏ, ਹੁਣ ਆਇਆ ਵੀਜ਼ਾ ਦੋ ਸਾਲ ਬਾਅਦ।
ਬਹੁਤ ਜ਼ਿਆਦਾ ਜੀ, ਸਾਲ ਵੀ ਬਹੁਤ ਹੋ ਗਏ। ਹਾਂਜੀ, ਰਿਫਿਊਜ਼ਲਾਂ ਵੀ ਆਈਆਂ।
ਮੈਂ ਕਿਹਾ ਪਾਰਟੀ ਤਾਂ ਇੱਧਰ ਹੀ ਹੋਈ ਹੋਈ ਅੱਜ।
ਪਾਰਟੀ ਪਾਰਟੀ ਵਰਗੀ ਪਾਰਟੀ ਹੋਰ ਇੱਧਰ ਵੀ ਸਾਰੇ ਬੰਦੇ ਆਪਾਂ ਭੇਜ ਦੇਣੇ ਬਈ, ਆਪਾਂ ਰੱਖਣਾ ਕੋਈ ਨਹੀਂ ਹੈਗਾ ਇੱਥੇ, ਜਿਹੜਾ ਆਪਣੇ ਕੋਲ ਬਹਿ ਕੇ ਆ ਗਿਆ।
ਹੋਰ ਨਾ। ਅੱਛਾ, ਹਾਂ। ਲਓ ਜੀ, ਆਪਣਾ ਸਟਾਂਪ ਪੇਪਰ ਤਾਂ ਹੋ ਗਿਆ ਤਿਆਰ, ਇਹਦੇ ਫੋਟੋ ਖਿੱਚ ਕੇ ਭੇਜ ਦੇਵਾਂ ਹੁਣ ਮੈਂ। ਤੇ ਇਹਨਾਂ ਨੂੰ ਮੈਂ ਲਿਫਟ ਦਿੱਤੀ ਆ, ਇਹ ਬੋਲ ਨਹੀਂ ਸਕਦੇ ਆ, ਨਾ ਬੋ- ਸੁਣ ਸਕਦੇ ਨਾ ਬੋਲ ਸਕਦੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਦੇਖੋ ਜੀ, ਦੰਦ ਦੇ ਚੂਹੇ ਨੇ ਖਾ ਲਏ, ਦਿਖਾਈ ਦੰਦ ਮਾੜੇ ਜਿਹੇ।
ਇਹ ਦੋ ਟੁੱਟ ਗਏ, ਇੱਕ ਉੱਪਰ ਕੇ ਜਿਹੜਾ
ਦੋ ਟੁੱਟ ਗਏ, ਦੁੱਧ ਵਾਲੇ ਦੰਦ ਟੁੱਟ ਰਹੇ ਆ। ਤੇ ਹੁਣ ਇਹ ਸਕੂਲ ਦੀ ਵੇਟ ਕਰ ਰਿਹਾ, ਇਹਨੇ ਹੁਣ ਵੈਨ, ਸਕੂਲ ਵਾਲੀ ਬੱਸ ਦੀ ਵੇਟ ਕਰ ਰਿਹਾ।
ਬੈਨ ਆਉਣੇ ਵਾਲੀ।
ਵੈਨ ਆਊਗੀ, ਉਹਦੇ 'ਚ ਜਾਊਗਾ।
ਲੈ ਕੜ ਹੋ ਗਈ ਤੇਰੀ ਪੈਨਸਲ।
ਸਕੂਲ ਨੂੰ ਜਾਣ ਲੱਗਦੇ ਸੁਸਤੀ ਕਿੰਨੀ ਪਈ ਹੋਈ ਹੈ। ਜਾਂਦੇ ਹੋਏ ਚਿਹਰੇ ਮੁਰਝਾਏ ਹੋਏ, ਜਦੋਂ ਵਾਪਸ ਆ ਜਾਣਾ ਫਿਰ ਖੇਲੇ ਖੇਲੇ।
ਲਿਆ ਦੇ ਬੈਗ ਚ ਪਾ ਦੂੰ।
ਪੈਸਾ ਨਾ ਜ਼ਿਆਦਾ ਤੋੜਦਾ, ਖਤਮ ਕਰ ਲੈ।
ਹਾਂ, ਖਤਮ ਕਰੀ ਵੀ ਤੀ ਹੁਣ ਮੇਰੇ ਕੋਲ ਪਈ ਤੀ।
ਆਉਣੇ ਵਾਲੀ ਤੇਰੀ ਵੈਨ, ਤੈਨੂੰ ਚੜਾਉਂਦੇ ਆ।
ਪੈਨ ਕਾਹਤੇ ਲੈ ਕੇ ਜਾਂਦਾ ਦੇਖੀ?
ਕਰਨਵੀਰ ਦਾ ਆਪਣਾ ਪ- ਪੰਮੂ ਦਾ
ਦੇਖ ਪੈਨ ਨੇ ਪੈਨ ਕਰੇ ਵੇ, ਪੈਨ ਤਾਂ ਤੈਨੂੰ ਕੱਢਣੇ ਨਹੀਂ ਦੇਣੇ ਮੈਡਮ ਨੇ। ਆ ਚਾਹੀਦੀ ਆ
ਪੰਮੂ ਦਾ ਜਮੈਟਰੀ ਬਾਕਸ ਕਿਆ ਅਸੀਂ ਕੱਢਾਂਗੇ, ਸਾਡਾ ਧੱਕਾ ਚੱਲਦਾ ਸੀ ਤਾਂ ਕਰਾਂਗੇ। ਇੰਨੇ ਪੈਨ ਦਿਖਾਉਣੇ ਵੀ ਹੈ ਵੀ ਮੇਰੇ ਕੋਲ ਇੰਨੇ ਪੈਨ ਹੈ, ਠੀਕ ਹੈ ਬਾਈ, ਕਿਆ ਮੈਂ ਦਿਖਾਉਣੇ ਵੀ ਹੈ।
ਜਮੈਟਰੀ, ਕਿੰਨੀ ਸੋਹਣੀ ਜਮੈਟਰੀ ਹੈ।
ਜਮੈਟਰੀ ਆ ਗਈ ਓਏ, ਆ ਗਈ, ਆ ਗਈ ਓਏ, ਆ ਗਈ, ਆ ਗਈ ਓਏ।
ਬੈਨ ਆ ਗਈ ਓਏ।
ਇੱਕ ਦਾ ਛਾਲ ਮਾਰ ਕੇ ਉੱਠਿਆ
ਹੈਗੀ ਪਤਾਸਾ ਵਿੱਚ ਹੂੰ
ਇਹ।
ਬੈਗ ਪਾਉਣ
ਹਾਂ ਹਾਂ
ਬੱਚੇ ਸਤਨਾਮ ਵਾਹਿਗੁਰੂ ਕਹਿੰਦੇ।
ਹਾਂ, ਬਹੁਤ ਸੋਹਣਾ ਲੱਗਦਾ ਜਦੋਂ ਆ ਨਾ ਵੈਨ ਖੜਦੀ ਹੈ ਤੇ ਬੱਚੇ ਨਾ ਵਿੱਚ ਮਹਾਰਾਜ ਦਾ ਜਾਪ ਕਰਦੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੈਂ ਤਿੰਨ ਚਾਰ ਵਾਰੀ ਨੋਟ ਕੀਤੀ ਚੀਜ਼ ਇਹ। ਤੇ ਹੁਣ ਅਖਬਾਰ ਪੜ੍ਹੀਏ, ਹੋਈ ਰੂਟੀਨ। ਪਿੰਡ ਵਾਲੇ ਖੇਤਰ 'ਚ ਗੇੜਾ ਮਾਰਿਆ ਆ ਤੇ ਕੱਲ੍ਹ ਰੇਹ ਪਾਤਾ ਤਾ, ਤੇ ਹੁਣ ਚੱਲਦੇ ਆ ਮੋਟਰ 'ਤੇ ਅਖਬਾਰ ਪੜ੍ਹਦੇ ਕਿ ਲਾਈਵ ਵੀਡੀਓ ਸ਼ੂਟ ਹੋਣੀ ਆਪਣੀ ਉੱਥੇ। ਹਾਲੇ ਹਾਲੇ ਪੋਡਕਾਸਟ ਦਾ ਵੀ ਕੰਮ ਚੱਲ ਰਿਹਾ, ਉਹਦਾ ਵੀ ਵੀਡੀਓ ਬਣਾ ਕੇ ਪਾਉਣੀ ਹੈ। ਕੰਮ ਬਹੁਤ, ਬੰਦਾ ਬੰਦਾ ਏਕ, ਕੰਮ ਬਹੁਤੇ, ਕੰਮ ਜ਼ਿਆਦਾ, ਬੰਦਾ ਏਕ। ਚਾਹ ਪੀ ਲਵਾਂ ਥੋੜ੍ਹੀ ਜਿਹੀ, ਚਾਹ ਪਿਲਾ ਦਿਓ ਥੋੜ੍ਹੀ ਜਿਹੀ।
ਹਾਂਜੀ, ਚਾਹ ਪੀਓ।
ਇੱਕ ਮੈਂ ਚੀਜ਼ ਦੇਖੀ ਆ ਬਈ, ਆ ਜਿਹੜੇ ਆਪਣੇ ਸਰੀਰ ਹੈ ਇਹ ਨਾ ਜੂਸ ਟੂ ਜੇ ਹੋ ਗਏ। ਮੈਂ ਦੇਖੀ ਚੀਜ਼, ਮੈਂ ਚਾਹ ਪੀਣੀ ਛੱਡਤੀ ਸੀ, ਸਰੀਰ 'ਚ ਨਾ ਕੋਈ ਬਦਲਾਅ ਆਉਣੇ ਸ਼ੁਰੂ ਹੋ ਗਏ। ਤੇ ਵੀ ਹੁਣ ਸਾਡੇ ਅਸੀਂ ਸੁਬਾਹ ਉੱਠੇ ਪਹਿਲਾਂ ਚਾਹ, ਉਸ ਤੋਂ ਬਾਅਦ ਰੋਟੀ, ਫਿਰ ਦੁਪਹਿਰ ਨੂੰ ਜਿੱਦਾਂ ਰੂਟੀਨ ਚੱਲੀ ਹੋਈ ਹੈ। ਜਦੋਂ ਆਪਾਂ ਇੱਕ ਕੋਈ ਰੂਟੀਨ ਵਿੱਚ ਤੇ ਛੱਡਦੇ ਹਾਂ, ਉਹ ਫਰਕ ਪੈਂਦਾ ਆਪਣੀ ਬੋਡੀ ਦਾ, ਯੂਜ਼ ਟੂ ਜੀ ਹੋ ਗਈ ਉਹਨਾਂ ਚੀਜ਼ਾਂ ਦੀ। ਜੇ ਹੁਣ ਸਵੇਰ ਟਾਈਮ ਉੱਠ ਕੇ ਚਾਹ ਪੀਣ ਦੀ, ਮੈਂ ਚਾਹ ਛੱਡੀ ਤੇ ਮੈਂ ਛੱਡਿਆ, ਜਿੱਦਾਂ ਟੀ ਵੀ ਤੋਂ ਚਾਹ ਨਾਲ ਆਹ ਨੁਕਸਾਨ ਆ, ਫਲਾਣਾ ਨੁਕਸਾਨ, ਮੈਂ ਨਹੀਂ ਯਾਰ ਮੰਨਦਾ ਚੀਜ਼ ਯਾਰ ਇਹ। ਹੁਣ ਜਦ ਸਾਡੀ ਬੋਡੀ ਉੱਦਾਂ ਦੀ ਢਲ ਗਈਆਂ, ਅਤੇ ਉਹ ਯੂਜ਼ ਹੁਣ ਮੈਂ ਭਈਏ ਦੇਖਦਾ ਸ਼ਾਮ ਨੂੰ ਕਿੱਲੋ ਕਿੱਲੋ ਚੌਲ ਖਾ ਜਾਂਦੇ, ਅਸੀਂ ਨਹੀਂ ਖਾ ਸਕਦੇ ਹੈਗੇ। ਹੁਣ ਉਹਨਾਂ ਦੀ ਜਿਹੜੀ ਬੋਡੀ ਉੱਦਾਂ ਦੀਆਂ ਢਲੀਆਂ ਪਈਆਂ। ਚਾਹ ਤਾਂ ਲਈ ਮੈਂ ਪੀ, ਅਤੇ ਮੈਂ ਕੁਝ ਜਿੱਦਾਂ ਪਹਿਲਾਂ ਕਿਹਾ, ਮੈਂ ਕੁਝ ਬੰਦੇ ਦੇਖਦਾ ਹੁੰਦਾ ਭੁੱਕੀ, ਫੀਮ, ਦਾਰੂ ਪੀਂਦੇ ਆ, ਫਿੱਟ ਪਏ ਆ। ਜੇ ਹੁਣ ਕਿਸੇ ਨੂੰ ਪੁੱਛੇ, ਉਹਨਾਂ ਕੋਲ ਦਾਰੂ ਨੁਕਸਾਨਦੇਹ, ਫੀਮ ਨੁਕਸਾਨਦੇਹ, ਭੁੱਕੀ ਨੁਕਸਾਨਦੇਹ, ਪਰ ਮੈਂ ਇਹਨਾਂ ਤੋਂ ਸਾਡੇ ਨਾਲ ਜ਼ਿਆਦਾ ਫਿੱਟ ਹੈ, ਖਾਂਦੇ ਪੀਂਦੇ ਪੂਰਾ ਰੱਜ ਕੇ ਆ। ਬਸ ਕਿਹਦੀ ਮੰਨੀਏ, ਕਿਹਦੀ ਨਾ ਮੰਨੀਏ। ਦੁਨੀਆ ਗੋਲ ਹੈ, ਘੁੰਮ ਫਿਰ ਕੇ ਉੱਥੇ ਹੀ ਆਈ ਜਾਂਦੀ ਹੈ। ਮੋਟਰ 'ਤੇ ਆ ਗਿਆ ਤਾਂ ਆਪਣੇ 'ਤੇ ਅਤੇ ਅਖਬਾਰ ਪੜ੍ਹਿਆ, ਪਿਛਲੇ ਚਾਰ ਮਹੀਨਿਆਂ ਦੇ ਵਿੱਚ ਨੌ ਹਮਲੇ ਹੋਏ, ਉਗਰਵਾਦੀ ਹਮਲੇ ਜਿਹੜੇ ਹੋਏ ਆ। ਕਿੰਨੇ ਆਪਣੇ ਸ਼ਹੀਦ ਉਹਦੇ ਆਪਣੇ ਜਵਾਨ ਉਹਦੇ ਵਿੱਚ ਸ਼ਹੀਦ ਹੋਏ। ਯਾਰ ਕਿਆ ਚਾਹੁੰਦੇ ਆ ਬੰਦੇ ਜਿਹੜੇ ਇੱਦਾਂ ਹਮਲੇ ਕਰਦੇ, ਕਿੱਥੋਂ ਕਿਆ ਚੀਜ਼ ਆ, ਕਿਆ ਉਹਨਾਂ ਦੇ ਦਿਮਾਗ 'ਚ ਚੱਲਦਾ, ਕਿਆ ਨਹੀਂ, ਸਮਝ ਨਹੀਂ ਆਉਂਦੀ ਹੈਗੀ। ਇਹ ਕਿਸੇ ਨੂੰ ਮਾਰ ਕੇ ਕਿਆ ਮਿਲਦਾ ਯਾਰ, ਪਤਾ ਨਹੀਂ ਕਿਹੜੀ ਕਿਆ ਲੈਣੇ ਨੂੰ ਫਿਰਦੇ ਹੋ, ਕਿਆ ਦਿਖਾਉਣੇ ਨੂੰ ਫਿਰਦੇ ਆ। ਹੈਰਾਨ ਆ ਮੈਂ ਤਾਂ। ਅਤੇ ਰਾਤ ਇੱਕ ਮੈਂ ਨਾ ਨਿਊਜ਼ ਦੇਖ ਰਿਹਾ ਤਾ ਮੈਂ, ਕਿਸੇ ਨੇ ਨਿਊਜ਼ ਵੀ ਨਹੀਂ ਤੀ ਹੈਗੀ, ਉਹ ਯੂਟਿਊਬ ਪਰ ਵੀਡੀਓ ਪਾਈ ਹੋਈ ਤੀ। ਇੰਡੀਅਨ ਕੋਈ ਅਫਸਰ ਤਾ, ਜਿੱਥੇ ਵੀ ਕੋਈ ਇੱਦਾਂ ਦੇ ਹਮਲੇ ਹੁੰਦੇ ਤੇ ਵੀ ਜਿੱਥੇ ਕੋਈ ਵਿਦਰੋਹ ਹੁੰਦਾ ਤਾ, ਉਸ ਬੰਦੇ ਨੂੰ ਭੇਜਦੇ ਤੇ ਉਹ ਉਹ ਬੰਦਾ ਜਿਹੜਾ ਜਾਂਦਾ ਤਾ ਪਹਿਲਾਂ, ਸਮਝ ਲਾ ਵੀ ਉਹ ਕਿਸੇ ਰਾਜ ਵਿੱਚ ਗਿਆ, ਕਿਸੇ ਸਟੇਟ ਵਿੱਚ ਗਿਆ ਵੀ ਉੱਥੇ ਵਿਦਰੋਹ ਹੋ ਰਿਹਾ, ਉੱਥੇ ਜਾ ਕੇ ਨਾ ਉਹ ਪਹਿਲਾਂ ਉਹਨੇ ਪੂਰੀ ਹਿਸਟਰੀ ਪੜ੍ਹਨੀ, ਪੂਰਾ ਇਤਿਹਾਸ ਪੜ੍ਹਨਾ ਵੀ ਇੱਥੇ ਕਿਆ ਕੁਛ ਹੈ, ਵੀ ਕਿਹੜਾ ਕਿਆ ਕੁਛ ਹੈ, ਕਿ ਕਿੱਦਾਂ ਬਣਿਆ, ਕਿਆ ਕੁਛ ਹੈ। ਜਦੋਂ ਬੰਦੇ ਨੂੰ ਸਾਰੀ ਨੌਲੇਜ, ਫਿਰ ਉਹਨਾਂ ਉਹਨਾਂ ਬੰਦਿਆਂ ਦੇ ਵਿੱਚ ਵੜਨਾ ਉਹਨੇ ਜਿੱਥੇ ਵਿਦਰੋਹ ਹੋ ਰਿਹਾ, ਬੰਦਿਆਂ ਦੇ ਵਿੱਚ ਜਾ ਕੇ ਉਹ ਧਾਰਮਿਕ ਗੱਲਾਂ ਕਰਨੀਆਂ, ਐਂ ਕਰਨੀਆਂ, ਫਲਾਣਾ ਕਰਨਾ। ਉਹਨਾਂ ਕਹਿਣਾ ਯਾਰ ਇਹ ਤਾਂ ਸਾਡਾ ਹੀ ਬੰਦਾ। ਫਿਰ ਉਹਨਾਂ ਵਿੱਚ ਤਾਂ ਨਾ ਉਹ ਲੀਡਰ ਲੱਭਣੇ, ਉਹ ਮੇਨ ਮੇਨ ਬੰਦੇ ਚੱਕਣੇ। ਫਿਰ ਜਿੱਦਾਂ ਹੁਣ ਮੈਂ ਸੌ ਬੰਦੇ ਦਾ ਮੈਂ ਲੀਡਰ ਆ ਇੱਕ, ਮੈਂ ਬੰਦਾ ਉਹ ਫੜ ਲੈਣਾ ਵੀ ਇਹ ਬੰਦਾ ਸੌ ਬੰਦਿਆਂ ਵਾਂਗ। ਫਿਰ ਉਹਨੂੰ ਨੂੰ ਜਾ ਕੇ ਚਾਰ ਪੰਜ ਉਹ ਬੰਦੇ ਇਕੱਠੇ ਕਰ ਲੈਣੇ ਗਰੁੱਪ ਵਿੱਚ, ਅਤੇ ਫਿਰ ਉਹਨਾਂ ਨੂੰ ਕੋਈ ਤਕੜੀ ਔਫਰ ਦੇਣੀ ਹੈ ਵੀ ਅਸੀਂ ਤੈਨੂੰ ਇਸ ਦਾ ਮੁੱਖ ਮੰਤਰੀ ਆਏ ਜਾਂ ਐਮ ਐਲ ਏ ਬਣਾ ਦਾਂਗੇ। ਇੱਦਾਂ ਗੇਮਾਂ ਚੱਲਦੀਆਂ ਬਾਈ। ਜਿਹੜੇ ਕਹਿੰਦੇ ਇੰਟੈਲੀਜੈਂਸੀ ਵਾਲੇ ਆ, ਉਹ ਫਿਰ ਜਿੱਦਾਂ ਹੁਣ ਹਾਂ ਮਕਾਮ ਹੁੰਦੇ ਯਾਰ, ਬੰਦੇ ਮਰਦੇ, ਇੱਥੇ ਵੀ ਕੋਈ ਇੱਦਾਂ ਦੇ ਬੰਦੇ ਭੇਜੋ ਨਾ ਸਾਡੇ ਯਾਰ ਕਿਸੇ ਦਾ ਜਵਾਨ ਪੁੱਤ ਮਰੇ, ਬੜਾ ਦੁੱਖ ਹੁੰਦਾ ਹੈ ਚੀਜ਼ ਦਾ। ਫਿਰ ਮਾਂ ਦਾ ਬਹੁਤ ਵਧੀਆ ਬਿਆਨ ਆਇਆ ਉਹਦਾ, ਉਹ ਵੀ ਬਿਆਨ ਪੜ੍ਹਦਾ ਤਾ ਮੈਂ, ਕਹਿੰਦੀ ਜੇ ਮੈਂ ਆਪਣੇ ਪੁੱਤ ਨੂੰ ਨਾ ਭੇਜਦੀ ਫਿਰ ਦੇਸ਼ ਦੀ ਰਾਖੀ ਕੌਣ ਕਰਦਾ।
ਅੱਜ ਵੀ ਮੈਂ ਕਿਹਾ ਕੱਲ੍ਹ ਕੰਮ ਰਹਿ ਗਏ, ਕੱਲ੍ਹ ਗਰਮੀ ਬਹੁਤ ਹੀ, ਅੱਜ ਮੀਂਹ ਦੱਸਿਆ ਹੋਇਆ, ਹਾਲੇ ਤੱਕ ਤਾਂ ਕੋਈ ਹਲਚਲ ਹੈ ਨਹੀਂ। ਹਲਕਾ ਜਿਹਾ ਸੂਰਜ ਦਿਖਦਾ ਉੱਪਰ ਨੂੰ, ਇਹ ਇੱਥੇ ਜਿਹਨੂੰ ਆਹ ਬੱਦਲਾਂ ਦੇ ਵਿੱਚ ਸੂਰਜ ਦਿਖਦਾ। ਤੇ ਘਰ ਤੋਂ ਫੋਨ ਆਉਂਦਾ, ਘਰਾਂ ਨਾਲ ਗੱਲ ਕਰ ਲਵਾਂ ਮੈਂ। ਹਾਲੇ ਲਾਈਵ ਵੀਡੀਓ ਸ਼ੂਟ ਕੀਤੀ ਨਹੀਂ, ਲਾਈਵ ਵੀਡੀਓ ਵੀ ਬਣਾ ਲਈ ਆਪਾਂ ਇੱਕ। ਅੱਜ ਦਾ ਹਾਲ ਚਾਲ ਦੱਸਦੀ ਹੈ, ਉਹ ਮਹਾਲ ਬਲੌਗ ਉੱਪਰ ਪੈਂਦੀ ਹੈ। ਉਹਦੇ ਪਏ ਦੋ ਢਾਈ ਹਜ਼ਾਰ ਵਿਊ ਆਉਂਦੇ। ਉਹਦੇ ਵਿੱਚ ਇਹ ਆ ਵੀ ਆਪਾਂ ਡੇਲੀ ਦੀ ਡੇਲੀ ਅਪਡੇਟ ਪਾ ਦਿੰਦੇ ਹਾਂ, ਅੱਜ ਦੇ ਅੱਜ ਦੇ ਦਿਨ 'ਚ ਕਿਆ ਹੋਇਆ। ਉਹਦੇ ਥੱਲੇ ਕਮੈਂਟ ਆਉਣ ਲੱਗ ਜਾਂਦੇ ਆ, ਹੁਣ ਤੈਨੂੰ ਵਿਊ ਨਹੀਂ। ਯਾਰ ਵਿਊ ਦੇ ਨਾਲ ਥੋੜ੍ਹੀ, ਮੈਂ ਵਿਊ ਦੇ ਪਿੱਛੇ ਤਾਂ ਕਦੇ ਭੱਜਿਆ ਹੀ ਨਹੀਂ ਹੈਗਾ। ਵਿਊ ਆਪਾਂ ਨੂੰ ਵਿਊ ਆਉਣ, ਵਿਊ ਵਾਲੇ ਬਹੁਤ ਚੈਨਲ ਜਿਹੜੇ ਫੇਕ ਚੀਜ਼ਾਂ ਦਿਖਾਉਂਦੇ ਆ, ਜੋ ਰਿਐਲਿਟੀ ਆਪਾਂ ਉਹ ਪੇਸ਼ ਕਰੀਦੀ ਵੀ ਆਹ ਭਾਈ ਰੀਅਲ ਆ ਇਹ। ਇਹ ਦੁਨੀਆ ਕਿਸੇ ਪਾਸੇ ਨੂੰ ਵੀ ਨਹੀਂ ਖੁਸ਼। ਜੇ ਵਿਊ ਜ਼ਿਆਦਾ ਆਉਣ ਲੱਗ ਗਏ ਫਿਰ ਜ਼ਿਆਦਾ ਟੱਪ ਟੁੱਪ ਹੋਣ ਲੱਗ ਜਾਣੀ। ਆਪਾਂ ਗੱਭੇ 'ਚ ਰਹੀਦਾ, ਨਾ ਉੱਧਰ ਨਾ ਉੱਧਰ, ਆਪਾਂ ਗੱਭੇ 'ਚ ਇੰਨੇ ਕੁ ਵਿਊ ਆਈ ਜਾਣ ਬਸ ਠੀਕ ਆ। ਇਹਨਾਂ ਨੂੰ ਮੈਂ ਲਿਫਟ ਦਿੱਤੀ ਆ, ਇਹ ਬੋਲ ਨਹੀਂ ਸਕਦੇ ਆ, ਨਾ ਸੁਣ ਸਕਦੇ ਨਾ ਬੋਲ ਸਕਦੇ ਆ। ਮੈਂ ਕਾਕੇ ਵਾਲਾ ਮੋਟਰਸਾਈਕਲ ਲਿੱਤਾ, ਮੈਂ ਕਿਹਾ ਚੱਲ ਅੱਜ ਘਰੇਲੂ ਕੰਮ ਮੋਟਰਸਾਈਕਲ ਪਰ ਨਿਬੇੜਦੇ ਆ। ਸਕੂਲ ਜਾਣਾ, ਠੀਕ ਹੈ, ਓਕੇ। ਉਹਨਾਂ ਮੁੰਡਿਆਂ ਨੂੰ ਮੈਂ ਲਿਫਟ ਦਿੱਤੀ ਤੇ ਮੇਰੇ ਪਿੱਛੇ ਹੈਗੀਆਂ ਕਚਹਿਰੀਆਂ। ਇੱਥੇ ਹੁਣ ਮੈਂ ਕਿਹਾ ਜਿਹੜਾ ਕੱਲ੍ਹ ਵਾਲਾ ਕੰਮ ਰਹਿ ਗਿਆ ਤਾਂ ਅੱਜ ਕਰਾ ਕੇ ਜਾਣਾ ਮੈਂ। ਅੱਜ ਠੀਕ ਹੈ ਮੌਸਮ, ਕੱਲ੍ਹ ਤੱਕ ਗਰਮੀ ਬਹੁਤ ਆਉਂਦੀ ਹੈ। ਜੇ ਮੈਂ ਮੋਟਰਸਾਈਕਲ ਲੈ ਕੇ ਆਇਆ ਕਾਕੇ ਵਾਲੇ, ਜਿੱਦਾਂ ਮੈਂ ਪਹਿਲਾਂ ਦੱਸਿਆ, ਤੇ ਜਾ ਕੇ ਹੁਣ ਫਿਰ ਮਹਿਕ ਦਾ ਕੰਮ ਕਰਾਵਾਂ। ਫਿਰ ਅੱਜ ਪ੍ਰਦੀਪ ਪ੍ਰਦੀਪ ਏਜੰਟ ਕੋਲ ਵੀ ਜਾਣਾ, ਉਹਨੂੰ ਹਾਲੇ ਫੋਨ ਨਹੀਂ ਕਰਿਆ ਵੀ ਸ਼ਾਇਦ ਦਫ਼ਤਰ ਹੋਵੇ ਨਾ ਹੋਵੇ, ਦੇਖਦਾ ਮੈਂ। ਚੱਲੀਏ ਹੁਣ ਜਾ ਕੇ ਪਹਿਲਾਂ ਕਰਾਈਏ ਮਹਿਕ ਵਾਲਾ ਕੰਮ। ਮੈਂ ਕਚਹਿਰੀ 'ਚ ਐਂਟਰੀ ਹੋਣ ਲੱਗਿਆ ਤਾਂ ਇੱਥੇ ਨੂੰ ਐਂਟਰ ਲੈਣ ਲੱਗਿਆ ਤਾਂ ਮੈਂ, ਤੇ ਆ ਬੱਚੇ ਮਿਲੇ। ਤੁਹਾਡਾ ਮਾਮਾ ਰਹਿੰਦਾ ਨਿਊਜ਼ੀਲੈਂਡ ਦੇ ਵਿੱਚ, ਕਿਆ ਨਾਮ ਉਹਨਾਂ ਦਾ?
ਹਾਂਜੀ। ਉਹਨਾਂ ਦਾ ਸੋਨੂੰ, ਇੱਕ ਇੱਕ ਦਾ ਨਾਮ ਪਰਮਿੰਦਰ ਸਿੰਘ।
ਸੋਨੂ ਪਰਮਿੰਦਰ ਸਿੰਘ। ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਓਕੇ ਹੈ, Okay okay okay.
ਹਾਂਜੀ।
ਲੈ ਵੀ ਚੱਲੀਏ ਜਾ ਕੇ ਕਚਹਿਰੀ 'ਚ ਕੰਮ ਕਰਵਾਈਏ ਆਪਣਾ ਜਾ ਕੇ। ਲਓ ਜੀ, ਇੱਥੇ ਪੂਰਾ ਮੇਲਾ ਲੱਗਦਾ ਕਚਹਿਰੀਆਂ 'ਚ, ਮੇਲੇ ਲੱਗਦੇ ਕਹਿੰਦੇ, ਉਹੀ ਗੱਲ ਸੱਚੀ ਹੈ। ਜਦ ਮਰਜ਼ੀ ਆ ਜਾਓ, ਉੱਥੇ ਮੇਲੇ ਤੇ ਮੇਲੇ ਲੱਗੇ ਹੋਏ। ਮੈਡਮ ਜੀ ਮੇਰੇ ਪੇਪਰ ਤਿਆਰ ਕਰਦੇ ਹੋਏ, ਐਫੀਡੈਵਿਟ ਕਿ ਐਫੀਡੈਵਿਟ ਸਟਾਂਪ ਪੇਪਰ। ਇੱਕ ਪਹਿਲਾਂ ਫਾਰਮ ਜਿਹਾ ਭਰਨਾ ਪੈਂਦਾ, ਆਧਾਰ ਕਾਰਡ ਨੰਬਰ ਦੇਣਾ ਪੈਂਦਾ, ਫਿਰ ਸਾਈਨ ਕਰਨੇ ਪੈਂਦਾ। ਮੇਰੇ ਸਾਈਨ ਦੇ ਘੁੱਗੂ ਭਾਂਗੜੇ ਜੇ, ਅਤੇ ਫਿਰ ਇਹਨਾਂ ਨੇ ਮੈਨੂੰ ਸਟਾਂਪ ਪੇਪਰ ਕੱਢ ਕੇ ਦੇ ਦਿੱਤਾ। ਉੱਥੋਂ ਉਹ ਦਫ਼ਤਰ ਤੋਂ ਫਿਰ ਦੂਜੇ ਦਫ਼ਤਰ ਆ ਗਏ। ਇੱਧਰ ਮੈਂ ਸੋਨੂੰ ਬਾਈ ਸਾਡਾ ਸੈਮਡ ਨਾਲ ਪੜ੍ਹਿਆ ਹੋਇਆ, ਕਹਿੰਦਾ ਬਾਈ ਤੈਨੂੰ ਪਛਾਣ ਲਿਆ ਮੈਂ। ਉਹਨਾਂ ਮੁੰਡੇ ਨੇ ਭੇਜਿਆ ਤੁਹਾਡੇ ਕੋਲ, ਉਹ ਵੀ ਮੁੰਡਾ ਜਾਣਦੀ ਆਪਾਂ ਨੂੰ।
ਅੱਛਾ, ਕੋਈ ਗੱਲ ਨਹੀਂ। ਠੀਕ ਹੈ ਸਰ।
ਤੇ ਹੋਰ ਠੀਕ ਠਾਕ ਹੈ ਕੰਮ ਕਰ?
ਐਨ ਵਧੀਆ ਜੀ, ਐਨ ਚੜ੍ਹਦੀ ਕਲਾ ਜੀ।
ਕਚਹਿਰੀਆਂ ਵਿੱਚ ਆਏ ਤਾਂ ਵੀਰ ਕੋਲ ਜ਼ਰੂਰ ਆਇਓ, ਸੋਨੂੰ ਕੋਲ।
ਸ਼ੁਕਰੀਆ ਜੀ।
ਇਹ ਕਿੱਥੇ ਤੇ ਕਿੱਥੇ ਕਿਹੜੀ ਲੋਕੇਸ਼ਨ ਗਏ ਦੱਸਾਂ ਜੀ?
ਬਸ ਤਹਿਸੀਲ ਦੇ ਓਪੋਜ਼ਿਟ, ਜਿੱਥੇ ਟਾਈਪਿੰਗ ਵਾਲੇ ਸਾਰੇ ਬੈਠਦੇ ਆ, ਸਾਹਮਣੇ ਗਿਆ
ਹਾਂ, ਤਹਿਸੀਲ ਤੋਂ ਉੱਪਰ ਜਦੋਂ ਸਿੱਧਾ ਹੀ ਆ ਕੇ ਬਸ ਸਿੱਧਾ ਹੀ ਬੈਠਣਾ, ਦਿਖਾਊਂਗਾ ਉੱਥੇ, ਤੇ ਸਿੱਧਾ ਇੱਥੇ ਤੇ ਜਾ ਕੇ ਇੱਥੇ ਬੈਠਦਾ ਬਾਈ।
ਠੀਕ ਹੈ ਜੀ।
ਹਾਂ, ਕੋਈ ਵੀ ਕੰਮ ਕਰਾਉਣਾ ਹੋਵੇ, ਕੋਈ ਲਾਇਸੈਂਸ ਦਾ ਕੋਈ ਵੀ ਹੋਵੇ, ਇੱਥੇ ਏ ਟੂ ਜ਼ੈਡ ਕੰਮ ਕਰਦੇ ਆ।
ਠੀਕ। ਬਿਲਕੁਲ ਜੀ।
ਲਓ ਜੀ, ਆਪਣਾ ਸਟਾਂਪ ਪੇਪਰ ਤਾਂ ਹੋ ਗਿਆ ਤਿਆਰ, ਇਹਦੇ ਫੋਟੋ ਖਿੱਚ ਕੇ ਭੇਜ ਦੇਵਾਂ ਹੁਣ ਮੈਂ।
ਤੇ ਪੁੱਛਦਾ ਮੈਂ ਸਹੀ ਆ ਹੁਣ, ਸਹੀ ਚੇਂਜ ਹੋ ਜਾਊਗਾ? ਨਹੀਂ ਨਹੀਂ ਚੇਂਜ ਹੋਣਾ ਹੈਗਾ। ਮੋਟਰਸਾਈਕਲ ਉਹ ਖੜਾ ਆਪਣਾ ਅੱਗੇ, ਡਰ ਰਹਿੰਦਾ ਕਿਤੇ ਚੋਰੀ ਨਾ ਹੋ ਜਾਵੇ। ਧੰਨਵਾਦ ਜੀ ਭਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਾਜੀ। ਤੁਸੀਂ ਮੈਨੂੰ ਦੇਖਦੇ ਸ਼ਾਇਦ ਗੱ- ਗੱਡੀ 'ਚ ਬੈਠੂਗਾ।
ਨਹੀਂ ਨਹੀਂ, ਮੈਂ ਦੇਖ ਰਿਹਾ, ਮੈਂ ਕਿਹਾ ਕੁਝ ਕਰ ਰਹੇ ਹੈ।
ਹਾਂ ਹਾਂ ਓਕੇ ਵੀਰੇ, ਸ਼ੁਕਰੀਆ। ਉਹ ਖੜਾ ਤਾ ਮੈਂ ਮੋਟਰਸਾਈਕਲ। ਮੈਂ ਸੱਚਾ ਸੱਚੀ ਗੱਲ ਆ, ਮੋਟਰਸਾਈਕਲ ਨੂੰ ਮੈਨੂੰ ਫਾਇਦਾ ਬਹੁਤ ਹੋਇਆ। ਗੱਡੀ ਖੜਾਉਣ ਨੂੰ ਪਹਿਲਾਂ ਪਾਰਕਿੰਗ ਲੱਭਣੀ ਪੈਂਦੀ ਹੈ। ਮੋਟਰਸਾਈਕਲ ਜਿੱਥੇ ਥੋੜ੍ਹੀ ਜਗ੍ਹਾ 'ਚ ਵਾੜੋ, ਆਪਣਾ ਕੰਮ ਕਰੋ ਤੇ ਭੱਜਿਓ। ਤੇ ਹੁਣ ਆ ਗਿਆ ਮੈਂ ਪ੍ਰਦੀਪ ਕੋਲ, ਪ੍ਰਦੀਪ ਨੂੰ ਮਿਲੀਏ ਭਾਈ, ਫਿਰ ਆਹੀ ਕੰਮ ਸਿਰੇ ਚੜ੍ਹਨੇ। ਹੁਣ ਦੇਖੀਏ ਕੋਈ ਲੇਟੈਸਟ ਕੋਈ ਵੀਜ਼ਾ ਵੂਜ਼ਾ ਆਇਆ ਹੋਵੇ, ਪੁੱਛਦਾ ਜਾ ਕੇ ਹੁਣ ਇਹਨੂੰ ਮੈਂ। ਨੈਟ ਗੀਕੀਜ਼ ਸਰ ਤਾਂ ਹੈ ਨਹੀਂ। ਉਹ ਬੱਲੇ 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 ਬੱਲੇ, ਜਾਇਆ ਕੈਨੇਡਾ
ਹੋਰ ਬਾਈ। ਬਸ ਉਨੱਤੀ ਤਰੀਕ ਦੀ ਫਲਾਈਟ ਹੈ ਜੀ।
ਹੋ ਗਈ ਫਿਰ ਤਾਂ ਪਾਰਟੀ ਆ ਤੇਰੇ ਵੱਲੇ ਆ।
ਹਾਂਜੀ। ਮੈਂ ਪਾਰਟੀ ਜਦੋਂ ਮਰਜੀ।
ਹਾਂ ਹਾਂ ਅਸ ਬਾਈ ਬੰਦੇ ਨੇ ਬਹੁਤ ਪਾਪੜ ਵੇਲੇ, ਬਹੁਤ ਥੋੜਾ ਹੀ ਨਹੀਂ, ਦੋ ਸਾਲ ਹੋ ਗਏ ਆਪਾਂ ਨੇ ਇਕੱਠੇ ਨਾ ਜਦ ਤੇ ਆਪਣੇ ਇਕੱਠੇ ਨੇ ਅਪਲਾਈ ਕਰਿਆ ਤਾ, ਹੁਣ ਆਇਆ ਵੀਜ਼ਾ ਦੋ ਸਾਲ ਬਾਅਦ।
ਹਾਂ। ਬਹੁਤ ਜ਼ਿਆਦਾ ਜੀ। ਸਾਲ ਵੀ ਬਹੁਤ ਹੋ ਗਏ। ਨਹੀਂ, ਭਾਜੀ ਕੋਲ ਤਾਂ ਚਾਰ ਪੰਜ ਸਾਲ ਹੋ ਗਏ। ਹਾਂਜੀ। ਹਾਂਜੀ। ਰਿਫਿਊਜ਼ ਨਾ ਵੀ ਆਈ।
ਮੈਂ ਕਿਹਾ ਪਾਰਟੀ ਤਾਂ ਇੱਧਰ ਹੀ ਹੋਈ ਹੋਈ ਅੱਜ।
ਪਾਰਟੀ ਪਾਰਟੀ ਵਰਗੀ ਪਾਰਟੀ। ਹੋਰ ਇੱਧਰ ਵੀ ਸਾਰੇ ਬੰਦੇ ਆਪਾਂ ਭੇਜ ਦੇਣੇ ਬਈ, ਆਪਾਂ ਰੱਖਣਾ ਕੋਈ ਨਹੀਂ ਹੈਗਾ ਇੱਥੇ।
ਹੋ ਨਾ। ਅੱਛਾ ਹਾਂ ਹਾਂ
ਜਿਹੜਾ ਆਪਣੇ ਕੋਲ ਬਹਿ ਕੇ ਆ ਗਿਆ। ਸਿਸਟਰ ਦੀ ਵੀ ਪੀਆਰ ਆ ਗਈ, ਮਨਦੀਪ ਦੀ ਪੀਆਰ ਆ ਗਈ।
ਘਰ ਘਰ ਦੇ ਚਲ ਗਏ।
ਕਿਹਦੀ?
ਮਨਦੀਪ ਭਾਜੀ ਉਹਨਾਂ ਦੇ
ਮਨਦੀਪ ਆਪਣੇ ਜਿੱਥੇ ਛੋਟੇ ਜੀਜਾ ਕੈਨੇਡਾ ਚ ਪਹੁੰਚ ਗਏ ਉਹ, ਪੀਆਰ ਆ ਗਈ ਕਨਫਰਮੇਸ਼ਨ।
ਅੱਛਾ, ਉਹ ਬੱਲੇ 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 ਬਾਈ, ਵਧਾਈਆਂ ਬਾਈ
ਘਰ ਦੇ
ਸਿਸਟਰ ਦੀ ਵੀ ਆ ਗਈ,
ਵਧਾਈਆਂ।
ਚਲ ਗਏ ਜੀ।
ਸਿਸਟਰ ਦੀ ਵੀ ਆ ਗਈ।
ਹੂੰ ਹੁਣ ਤਾਂ ਕਹਿੰਦੇ ਆਈਲੈਟਸ ਕੰਮ ਬੰਦ, ਹੁਣ ਪੀਆਰ ਸ਼ੁਰੂ ਕਰ ਦੋ ਹੁਣ।
ਤੇ ਹੁਣ ਪੀਆਰ ਹੀ ਕਰ ਰਹੇ ਆਪਾਂ, ਵਰਕ ਪਰਮਿਟ ਪੀਆਰ।
ਹਾਂ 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 ਹਾਂ
ਫਾਇਦੇ ਵਿੱਚ ਹੈ ਬਾਈ, ਪੀਆਰ ਚ ਹੀ ਫਾਇਦਾ।
ਲਾਈਕ ਆ ਵੀ ਲਵਾ ਦੇ ਪੀਆਰ ਕਰ ਦੇ ਲੈ ਪੇਪਰ ਦਾ ਮੈਂ ਤੈਨੂੰ ਦਵਾ ਦਵਾ ਪੀਆਰ ਦਵਾ ਦੇ ਲੈ, ਸਾਰੇ ਪੇਪਰ ਇਹਦੇ ਵਿੱਚੇ ਪਏ ਆ।
ਇਹ ਹਾਂ, ਇਹ ਦੀ ਗੱਲ ਗੱਲ ਹੋਈ ਸੀ ਆਪਣੀ, ਸਾਰਾ ਕੁਝ ਵਿੱਚ ਹੈ।
ਹੋਰ ਕਿਆ ਚੱਕ।
ਹੁਣ ਤੇਰੇ ਲਾਣੀ ਪਹਿਲਾਂ।
ਹੂੰ ਕੁਝ ਵੀ ਆ, ਕਾਕੇ ਦਾ ਮੈਨੂੰ ਪਲੈਟੀਨਾ ਬੜਾ ਪਸੰਦ ਲੱਗਿਆ, ਬੜਾ ਜੰਮ ਕੇ ਚੱਲਦਾ। ਹੁਣ ਮੇਰੀ ਇੱਕ ਅੱਖ ਆ ਗਈ ਵੀ ਇਹਦੇ ਨਾਲ ਦੇ ਲੈ ਲਈ ਛੋਟਾ ਜਿਹਾ ਕੋਈ ਵੀ ਛੋਟੇ ਛੋਟੇ ਕੰਮ ਕਰਨੇ ਕਿ ਤਾਂ ਸੈਲਫ ਸਟਾਰਟ ਹੈ, ਕਿੱਕ ਤੇ ਬੁਲਟ ਤੇ ਕਿੱਕ ਮਾਰਨੀ ਪੈਂਦੀ, ਅੱਧਾ ਊਂ ਜ਼ੋਰ ਲੱਗ ਜਾਂਦਾ ਸਰੀਰ ਦਾ। ਤੇ ਅੱਜ ਬੁੱਧਵਾਰ ਦਾ, ਬੁੱਧਵਾਰ ਦੇ ਦਿਨ ਇੱਕ ਨਾਲ ਇੱਕ ਪੀਜ਼ਾ ਫ੍ਰੀ। ਤੇ ਆਪਣੇ ਸਾਰੇ ਪੇਪਰਾਂ ਦਾ ਕੰਮ ਹੋ ਚੁੱਕਿਆ, ਡਨ ਹੋ ਗਏ ਬਸ। ਹੁਣ ਫਿੰਗਰ ਕ੍ਰੋਸ। ਅੱਜ ਨਾ ਤੁਹਾਨੂੰ ਅਸੀਂ ਸਾਰੇ ਪੇਪਰ ਸਹੀ ਲਾਇਆ, ਕੋਈ ਝੂਠ ਨਹੀਂ ਲਾਇਆ, ਸੱਚ ਦੱਸਿਆ ਹੋਇਆ ਸਾਰਾ ਕੁਛ। ਹੁਣ ਜਿੰਨੇ ਪੇਪਰ ਅਸੀਂ ਲਾਏ ਮੈਂ ਸਾਰੇ ਸੱਚ ਲਾਏ ਆ, ਜਿਹਨਾਂ ਵਿੱਚ ਕੋਈ ਮੈਂ ਫੇਕ ਲਾਵਾਂ ਫਿਰ ਦਿਲ ਡਰੋ ਡਰ ਪਏ। ਉਹਨਾਂ ਨੂੰ ਹੀ ਪਤਾ ਵੀ ਆਪਣੇ ਪੰਜਾਬੀਆਂ ਨੇ ਕਿੱਦਾਂ ਪੇਪਰ ਸਾਰੇ ਫੇਕ ਲਾ ਲੂ ਕੇ ਹੁਣ ਅਸਲ ਬੰਦੇ, ਹੁਣ ਜੇ ਅਸੀਂ ਅਸਲ ਪੇਪਰ ਲਾਉਣ ਸਾਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ। ਓ ਯਾਰ ਚੱਲ ਚੱਲ ਚੱਕੋ ਵੀ ਪੀਜੇ ਛੀਜੇ, ਸਾਰਾ ਦਿਨ ਟੀਵੀ ਦੇਖਦੇ ਰਹਿੰਦੇ, ਮਾੜਾ ਜਿਹਾ ਏਸੀ ਲਾ ਦੋ, ਲਾ ਦੋ ਜੀ, ਲਾ ਦੋ ਲਾ ਦੋ ਲਾ ਦੋ ਜੀ, ਲਾ ਦੋ ਲਾ ਦੋ ਲਾ ਦੋ ਟਣਾ ਟਣਾ। ਜਦ ਆਏ ਮੂੰਹ ਨਾ ਇਹ ਖੁਸ਼ ਆ।
ਨਾਰਾਜ਼ ਹੋਈ ਹੋਈ ਆ। ਕੋਈ ਨਾ, ਸਾਰੇ ਲਾ ਦੂੰਗਾ ਲਾਂਭੇ ਤੇਰੇ, ਜੱਟ ਨਹੀਂ ਦਬਦਾ। ਮੋਟਰਸਾਈਕਲ 'ਤੇ ਇੱਕ ਚੀਜ਼ ਹੋ ਜਾਂਦੀ ਆ, ਅੱਖਾਂ 'ਚ ਧੂੜ ਮਿੱਟੀ ਬਹੁਤ ਪੈਂਦੀ ਆ, ਜਲਣ ਜਿਹੀ ਹੋ ਰਹੀ ਆ। ਅੱਜ ਐਨਕਾਂ ਵੀ ਲੈ ਕੇ ਗਿਆ ਮੈਂ, ਇੱਕ ਮੁੰਡੇ ਤੇ ਫੜੀਆਂ ਰਸਤੇ 'ਚ, ਤਾਂ ਫਿਰ ਵੀ ਕੋਈ ਨਾ ਕੋਈ ਜਾਂ ਰੇਤੇ ਵਾਲੀ ਟਰਾਲੀ ਜਾਂ ਕੋਈ ਟਰੱਕ ਲੰਘਦਾ, ਉਹਦੀ ਪੈ ਜਾਂਦੀ ਆ ਅੱਖਾਂ 'ਚ। ਹੁਣ ਚੰਗੀ ਤਰ੍ਹਾਂ ਧੋਤੀਆਂ। ਹੁਣ ਹੋ ਗਿਆ ਪੀਜ਼ੇ ਦਾ ਟਾਈਮ, ਹੁਣ ਪੀਜ਼ਾ ਖਾਂਦੇ ਬੈਠ ਗਏ ਸਾਰਿਆਂ ਦੇ ਨਾਲ। ਹੁਣ ਪ੍ਰਾਪਰਟੀ ਦਾ ਕਹਿੰਦੇ ਪ੍ਰਾਪਰਟੀ ਪ੍ਰਾਪਰਟੀ ਕਰੀ ਜਾ, ਇੱਕ ਦੋ ਦਿਨ ਹੁਣ ਘਰ ਦੇ ਘਰੇਲੂ ਬਲੌਗ ਆਉਣਗੇ, ਉਸ ਤੋਂ ਬਾਅਦ ਫਿਰ ਪ੍ਰਾਪਰਟੀ 'ਚ ਵੜਾਂਗੇ। ਇੱਕ ਦੋ ਇਨਕੁਆਰੀਆਂ ਆਈਆਂ ਹੋਈਆਂ ਮੇਰੇ ਕੋਲ, ਠੋਕ ਦੇਣਾ। ਦੋ ਦਿਨ ਹੋ ਗਏ ਰਾਤ ਨੂੰ ਨੀਂਦ ਨਹੀਂ ਆ ਰਹੀ ਵੀ ਕਿਆ ਕਰਾਂ ਕਿਆ ਨਾ ਕਰਾਂ, ਕਰਾਂ ਨਾ ਕਰਾਂ ਨਾ ਕਰਾਂ, ਡਬਲ ਮਾਈਂਡਡ ਜਿਹਾ ਹੋਇਆ ਪਿਆ ਸੋਚ ਸੋਚ ਕੇ ਕੀ ਕੀਤਾ ਜਾਵੇ ਕੀ ਨਾ ਕਰਿਆ ਜਾਵੇ। ਮੈਂ ਜਿਹੜਾ ਆਪਣਾ ਫਲੈਟ ਵਾਲਾ ਸੌਦਾ ਉਹ ਆਪਣਾ ਖਰਾ ਰਿਹਾ, ਹੁਣ ਇਹ ਵੀ ਸੋਚਦਾ ਅਗਲਾ ਸੌਦਾ ਕਰਨਾ ਆਪਾਂ ਨੇ, ਉਹ ਵੀ ਖਰਾ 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 ਹੀ ਹੋਵੇ। ਮਹਿਕ ਨਾਲ ਅੱਜ ਕਾਲਜ ਦੇ ਵਿੱਚ ਆ ਟੀ-ਸ਼ਰਟ ਜਿੱਤ ਕੇ ਆਇਆ ਤੇ ਮੈਂ ਹੁਣ ਪਾ ਕੇ ਚੱਲੇ ਦੀ ਮਾਂ ਨੂੰ ਦਿਖਾਉਂਦਾ। ਹੁਣ ਚੱਲੀਏ ਵੀ ਗਰਾਊਂਡ ਨੂੰ, ਹੁਣ ਉਹਦਾ ਰਿਐਕਸ਼ਨ ਦੇਖਦੇ ਕੀ ਕਹਿੰਦੀ ਹੈ।
ਮੇਰਾ ਤਾਂ ਦੇਖ ਲੈ ਵੀ ਗਈ ਨਹੀਂ ਹੋਈ।
ਚੱਲੀਏ ਵੀ ਗਰਾਊਂਡ ਨੂੰ,
ਦੋ ਦਿਨ ਹੋ ਗਏ ਤੇ।
ਗਰਾਊਂਡ ਨੂੰ ਚੱਲੀਏ, ਆ ਗਰਾਊਂਡ ਨੂੰ ਚੱਲੀਏ। ਨਾਰਾਜ਼ ਅੱਜ ਕਿਆ ਚੱਕਰ ਆ? ਕਿਆ ਧਰ ਲਿਆ ਅੱਜ?
ਤਵਾ ਲਈ ਮੈਂ ਕਿ ਚੱਕ।
ਉਹ ਬਈ ਤਵਾ ਲਿਆਉਣ ਲੱਗ ਗਏ ਤਾਂ ਚੱਲੀਏ ਬਈ ਹੁਣ।
ਮੈਂ ਕਿ ਲਈ।
ਕਿਆ ਹੋ ਗਿਆ? ਟੀ-ਸ਼ਰਟ ਸੋਹਣੀ ਲੱਗਦੀ, ਦੇਖਿਓ ਤਾਂ ਜੀ।
ਨਾ ਸੋਹਣੀ ਨਹੀਂ ਲੱਗਦੀ, ਖੋਲਦੇ ਹੁਣੇ ਖੋਲ ਐਸੀ ਟਾਈਮ।
ਲੈ ਤੁਹਾਡਾ ਹੁਕਮ ਸਿਰ ਹੱਥ ਹੱਥ ਉੱਪਰ।
ਨਾ ਪਾ ਕੇ ਰੱਖਣੀ ਆ, ਹੁਣ ਪਾ ਕੇ ਹੀ ਰੱਖਣੀ ਆ।
ਬਾ ਹੁਣ ਪਾ ਕੇ ਰੱਖ, ਜਿੱਦਾਂ ਤੁਸੀਂ ਕਹਿ ਦੋਗੇ ਤੁਹਾਡਾ ਹੁਕਮ ਮੰਨਣਾ ਪੈਣਾ ਜੀ ਮੈਨੂੰ।
ਠੀਕ ਹੈ, ਆ ਲੈ।
ਆਹ ਕਾ ਚੀਜ਼ ਲੈਂਦੀ ਤੁਸੀਂ? ਵਾਹ, ਹੈਂ, ਆਹ ਤਵਾ ਕਿੱਦਾਂ ਦਾ ਬਈ?
ਮਿੱਟੀ ਦਾ।
ਮਿੱਟੀ ਦਾ ਤਵਾ, ਵਾਹ ਬਈ ਵਾਹ,
ਜੈਸਮੀਨ ਲੈ ਕੇ ਗਈ ਹੈ।
ਇਹ ਤਾਂ ਕਮਾਲ ਹੀ ਕਰਤੀ ਵੀ ਤੁਸੀਂ। ਰੋਟੀ ਇਹਦੇ ਪਰ ਬਣਾਉਂਗੇ ਅੱਜ?
ਜੈਸਮੀਨ ਲੈ ਕੇ ਆਈ। ਪਤਾ ਨਹੀਂ, ਕਹਿੰਦੀ ਅਸੀਂ ਤਾਂ ਲਾਇਆ ਨਹੀਂ ਹਜੇ।
ਹਾਂ, ਭੰਨ ਕੇ ਦੇਖਾਂ,
ਮੈਨੂੰ ਮੈਨੂੰ ਤਾਂ ਕੋਈ ਉਹ ਨਹੀਂ।
ਚੱਲ ਬਣਾ ਕੇ ਦੇਖ ਫਿਰ ਹੁਣੀ।
ਟਾਈਮ ਲੱਗੂਗਾ, ਹੌਲੀ ਹੌਲੀ ਦੇਖਦੇ ਆਂ।
ਦੂਜੀ ਥੋੜੀ ਰੇਸ਼ਮੀ ਜਿਹੀ ਆ, ਚੁੱਭਦਾ ਕੱਪੜਾ ਇਹਦਾ ਹੈਨਾ,
ਸਿਆਲ ਚ ਪਾ ਲਿਓ, ਧੋਣੇ ਵਾਲੀ ਹੁਣੀ ਧੋ ਦੂੰਗੀ।
ਕੱਪੜਾ ਚੁੱਭਦਾ, ਮੁਲਾਇਮ ਜਿਹਾ ਨਹੀਂ ਹੈਗਾ, ਮੋਟਾ ਜਿਹਾ।
ਮੋਟਾ ਵੀ ਨਹੀਂ ਹੈਗਾ ਊਂ ਦੀ ਗਲੇ ਨੂੰ। ਚਲੋ ਉਹ ਕਰਦੇ ਆਂ। ਇਹ ਮੈਂ ਕਦੇ ਕਾਲਜ ਚੋਂ ਆਈ ਹੈ।
ਧੋ ਕੇ ਰੱਖ ਦੋ।
Data entry.
Data entry.
ਡੈਂਟਰ ਹੈ ਕੋਈ ਅਹ ਸਰਕਾਰ ਹੈ ਕੋਈ ਕਿਹਾ ਤਾਂ ਮੈਂ ਸਰਕਾਰੀ ਕਿਆ ਆਇਆ ਤਾਂ ਹੈ
ਸਰਕਾਰੀ ਦਾ, ਸਰਕਾਰੀ।
ਸਰਕਾਰੀ ਫ੍ਰੀ ਕੋਰਸ ਕਰ ਰਹੇ ਨੇ।
ਸਰਕਾਰੀ ਫ੍ਰੀ ਕੋਰਸ ਨੇ ਪੂਰਾ ਕਰਿਆ ਅੱਜ, ਦਿੱਤੀ ਵੀ ਇੱਕ ਬੈਗ ਵੀ ਦਿੱਤਾ, ਬੈਗ ਦਿਖਾਈ, ਬੈਗ ਅੰਦਰ ਹੀ ਪਿਆ।
ਬੈਗ ਵੀ ਹੈ।
ਇੱਕ ਬੈਗ ਦਿੱਤਾ,
ਇੱਕ ਤਵਾ ਦਿੱਤਾ, ਕਹਿੰਦੇ ਰੋਟੀਆਂ ਬਣਾ ਲਓ। ਜੈਸਮੀਨ ਲਿਆਈ ਹੈ।
ਇੱਕ ਆ ਬੈਗ ਦਿੱਤਾ ਹੈ।
Skill India.
ਸਕਿੱਲ ਇੰਡੀਆ।
ਕਾਸੇ ਕਾਫੀ ਕੋਰਸ ਫ੍ਰੀ ਚੱਲੇ ਤੇ।
ਅੱਛਾ,
ਇਹਨਾਂ ਦੇ ਅਮਨੇ ਨੇ ਵੀ ਭਰਿਆ ਤਾਂ ਸੋਹਣਾ ਬੈਗ ਤਾਂ ਸੋਹਣਾ।
ਸੋਹਣਾ ਬੈਗ ਤੋ ਲੈ ਜੀ। ਮੈਂ ਕਿਹਾ ਨਾਨਕੋਂ ਲੈ ਜੀ ਕੋਈ ਸਮਾਨ ਪਾ ਕੇ।
ਮੈਂ ਕਹਿੰਦੀ ਤੁਹਾਡੀ ਮਾਸੀ ਕੋਲ ਨੂੰ ਲੈ ਜਾਵਾਂ ਕਿ ਤੁਹਾਡੇ ਨਾਨਕਿਆਂ ਨੂੰ ਲੈ ਜਾਵਾਂ।
ਲੈ ਤੂੰ ਮੇਰੇ ਰਿਸ਼ਤੇਦਾਰਾਂ ਕਾਹਦੇ ਕੰਪੇਅਰ ਕਰਦੇ ਆਪਣੇ ਰਿਸ਼ਤੇਦਾਰਾਂ ਦਾ?
ਫੇਰ ਤੁਹਾਡੇ ਰਿਸ਼ਤੇਦਾਰ ਜ਼ਿਆਦਾ।
ਹਾਂ ਹਾਂ, ਕੱਲ੍ਹ ਲੜਾਈ ਜ਼ਿਆਦਾ ਕਰਦੇ। ਮੈਂ ਕਹਿੰਦਾ ਚੱਲੇ ਘਰ ਘਰ ਕੀ ਕਹਾਣੀ ਹੈ। ਆਪਾਂ ਚੱਲੀਏ ਗਰਾਊਂਡ। ਮੇਰੇ ਕੋਲ ਹੋਰ ਟੀ ਸ਼ਰਟ ਦੇ ਦਿਓ ਹਲਕੀ ਜੀ। ਅਸੀਂ ਗੁਆਂਢੀ ਦਾ ਜੀਓ ਫਾਈਬਰ ਲੈ ਕੇ ਆਂਦਾ, ਵਧੀਆ ਚੱਲਿਆ ਵੈਸੇ, ਠੀਕ ਤਾਂ ਹਾਂ, ਪਰ ਇੰਨੀ ਕੁਆਲਿਟੀ ਨਹੀਂ ਜਿੱਦਾਂ ਦੂਜੇ ਚੈਨਲਾਂ ਦੀ, ਉਹਦੀ ਕੁਆਲਿਟੀ ਘੱਟ ਆਈ ਹੈ। ਚੈਨਲ ਸਾਰੇ ਚੱਲਦੇ ਤੇ ਲਾਈਵ ਵੀ ਚੱਲਦੇ ਤੇ ਕੁਛ। ਚੱਲ ਵੀ ਚੱਲੀਏ। ਤੇ ਤਾਇਆ ਭਾਈ ਉਹਨਾਂ ਦਾ ਤੇ ਗੁਆਂਢੀ ਦੇ ਲੈ ਕੇ ਚੈੱਕ ਕਰੀਏ। ਮੈਂ ਕਿਹਾ ਜੀਓ ਦਾ ਕਿਆ ਕੁਆਲਿਟੀ ਹੈ। ਮੈਂ ਤਾਂ ਭੁੱਲੇ ਗਿਆ ਤਾਂ ਮੈਂ ਕਾਕੇ ਵਾਲਾ ਮੋਟਰਸਾਈਕਲ ਤਾਂ ਮੇਰੇ ਕੋਲ ਹੈ। ਕਾਕੇ ਨੂੰ ਕਰਿਆ ਫੋਨ ਮੈਂ, ਕਾਕਾ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਤੂੰ ਲੈ ਚੱਲ ਅੱਜ। ਕਹਿੰਦਾ ਨਹੀਂ, ਤੂੰ ਤੁਰ ਕੇ ਆਉਂਦਾ ਹੁਣ, ਅੱਜ ਮੈਂ ਤੁਰ ਕੇ ਆਉਂਗਾ। ਇਸ਼ਕ ਤੇਰਾ ਤੋਬਾ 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 ਤੋਬਾ, ਇਸ਼ਕ ਤੇਰਾ ਤੋਬਾ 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 ਤੋਬਾ, ਇਸ਼ਕ ਤੇਰਾ ਤੋਬਾ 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 ਤੋਬਾ। ਚਾਬੀ ਦੇ ਦਿਓ ਜੀ। ਘਰ 'ਚ ਤੁਸੀਂ ਰਹਿੰਦੇ ਆ ਜੀ,
ਹਾਂਜੀ, ਤੁਸੀਂ ਨਹੀਂ ਰਹਿੰਦੇ?
ਮੈਂ ਤਾਂ ਬਾਹਰ ਬਾਹਰ ਗੇੜੇ ਛੜਿਆ।
ਮੋਟਰਸਾਈਕਲ ਦੀ ਚਾਬੀ ਮੈਂ ਰੱਖੀ ਕਿ ਤੁਸੀਂ ਰੱਖੀ? ਤੁਸੀਂ ਲੈ ਕੇ ਆਏ ਕਿ ਮੈਂ ਲੈ ਕੇ ਆਈ?
ਜ਼ਿੰਮੇਵਾਰੀ ਤੁਹਾਡੀ ਨਹੀਂ, ਮੈਂ ਨਿਗਾਹ ਰੱਖਿਆ ਵੀ ਕਿੱਥੇ ਕਿੱਥੇ ਕਿੱਥੇ
ਜਾਂ ਤਾਂ ਫਿਰ ਮੈਨੂੰ ਸੜਕ ਤੇ ਫੜਾ ਦੇ ਕਰੋ ਹਾਕ ਮਾਰ ਕੇ ਵੀ ਚਾਬੀ ਸਾਂਭ। ਇਹਦੇ ਵਿੱਚ ਤਾਂ ਨਹੀਂ ਕੋਈ ਹੈਗੀ।
ਲੱਭ ਦੋ ਕਿਤੇ ਚਾਬੀ ਤਾਂ ਨਾ ਤੁਸੀਂ ਲੁਕੋਤੀ।
ਮੈਂ ਦੱਸ ਕਿਆ ਕਰਨੀ ਲਗੋ ਕੇ, ਅੱਗੇ ਮੈਂ ਚਾਬੀਆਂ ਲਗਾਉਂਦੀ ਆ।
ਤਾਂ ਹੀ ਕਿਹਾ ਮੈਂ ਇਸ਼ਕ ਤੇਰਾ ਤੌਬਾ ਤੌਬਾ। ਉਹਦੀ ਪੈਂਟ ਦੀ ਜੇਬ ਤਾਂ ਨਹੀਂ ਲਾਈ ਕਿਤੇ?
ਹਾਂਜੀ, ਕਿਹੜੀ ਚ?
ਉਹਦੀ ਪਾ ਕੇ ਗਿਆ ਤਾਂ ਮੈਂ ਅੱਜ। ਮੈਨੂੰ ਜਾਣ ਦੇ।
ਜਾਓ।
ਹਾਂ, ਮੈਨੂੰ ਫੜ ਕੇ ਮੰਜੇ ਪਰ ਬਿਠਾ ਲਿਆ, ਬੈਠ ਕੇ ਗੱਲ ਕਰ।
ਠੀਕ ਹੈ। ਹਾਏ ਹਾਏ,
ਹਾਏ ਹਾਏ ਨਹੀਂ,
ਮੈਂ ਚਾਬੀ ਲੱਭ ਕੇ ਦਿੱਤੀ ਆ ਲੋਨ ਚੋਂ, ਲੱਭ ਲੱਭ ਕੇ ਦਿੱਤੀ ਆ।
ਚਾਬੀ ਚੁਬੀ ਚੁਬੀ ਕੋਈ ਲੱਭ ਕੇ ਮੈਨੂੰ ਮੰਜਾ ਬਿਠਾ ਲਿਆ। ਹਾਂ
ਇਹ ਮੇਰੇ ਕੋਲ ਤਾਂ ਬੈਠਣੇ ਵਾਲੇ ਤੁਸੀਂ, ਮੇਰੇ ਕੋਲ ਤਾਂ ਰੋਣ ਬਹਿ ਜਾਣਾ।
ਦੇਖੋ, ਤੁਹਾਡਾ ਕੰਮ ਹੈਗਾ ਘਰ ਦਾ ਕੰਮ ਕਰਨਾ, ਬਾਕੀ ਮੇਰੀ ਜ਼ਿੰਮੇਵਾਰੀ ਹੈ।
ਹਾਂ, ਅੱਛਾ,
ਮੈਂ ਕੰਮ ਕਰਾਂ, ਠੀਕ ਹੈ ਨਾ, ਕਰਨਾ ਪੈਣਾ ਤਾਂ ਤੁਸੀਂ ਰੋਟੀ ਖਾਓਗੇ।
ਨਾ ਕਰਾਂ। ਹਾਂ, ਅੱਛਾ, ਠੀਕ।
ਪਹਿਲਾਂ ਮਾਰਾ ਮੋਟਰ ਪਰ ਗੇੜਾ। ਗੁੱਜਰ ਬਾਈ ਆਇਆ ਕਿ ਨਹੀਂ ਆਇਆ?
ਆਇਆ ਹੀ ਨਹੀਂ।
ਆ ਗਿਆ ਨਾ ਹੁਣ ਤਾਂ ਆ ਜਾਣਾ।
ਨਹੀਂ ਆਇਆ। ਚੱਲ ਦੋ ਦਿਨ ਘੁੰਮ ਆਊ ਤਾਂ ਵੀ ਗਿਆ।
ਉਹ ਦੇ ਉਹ ਦੇ ਉਹ ਦੇਖ ਉਹ ਦੇਖ ਉਹ ਦੇਖ ਉਹ ਦੇਖ, ਸਾਡੇ ਗੁਆਂਢੀ ਖੜੇ ਉੱਧਰ ਪਿੱਛੇ।
Bye bye.
ਹਾਂ, ਇੰਨੀ ਦੂਰ ਤੇ ਸਿਗਨਲ,
ਅਸੀਂ ਤਾਂ ਇੰਨੀ ਦੂਰ ਤਾਂ ਹੀ ਦੇ ਦਿੰਦੇ ਆ,
ਪਹਿਲਾਂ ਨੇੜੇ ਹੁੰਦੇ ਤੇ।
ਪਤਾ ਵੀ ਨਹੀਂ ਤਾਂ ਲੱਗਦਾ।
ਹਾਂ,
ਚਾਹ ਧਰ ਕੇ ਵੀ ਚਲੇ ਜਾਈਦਾ ਤਾਂ।
ਗੁੱਜਰ ਬਾਈ ਹਾਲੇ ਵੀ ਨਹੀਂ ਆਇਆ ਹੈਗਾ। ਹੁਣ ਮੈਨੂੰ ਉਹਦੀ ਸਰਚ ਕਰਨੀ ਪੈਣੀ, ਲੱਭਣਾ ਪੈਣਾ ਉਹ। ਸ਼ਾਮ ਨੂੰ ਪਹਿਲਾਂ ਤਾਂ ਘਰਾਂ ਜਾ ਕੇ ਆਉਂਦਾ, ਪੁੱਛਾਂ ਕਿੱਥੇ ਆ ਗੁੱਜਰ ਹਕੂਰੇ, ਤੇਰੇ ਬਿਨਾਂ ਮੋਟਰ ਅਧੂਰੇ। ਆ ਜਾ ਬਾਈ, ਹੁਣ ਮੋਟਰ ਪਰ ਤੇਰੀ ਬਹੁਤ ਲੋੜ ਹੈ। ਇੱਦਾਂ ਹੀ ਕੱਲ੍ਹ ਦਾ ਮੈਂ ਦੇਖ ਰਿਹਾ, ਉਹ ਦੋ ਬੋਤਲ ਇੱਥੇ ਪਏ, ਉਹ ਗਲਾਸ ਪਿਆ, ਕਿਸੇ ਨੇ ਚੱਕਿਆ ਨਹੀਂ ਹੈਗਾ। ਉਹ ਆਪੇ ਸਾਰਾ ਕਰਦਾ ਹੁੰਦਾ, ਹੁਣ ਮੈਨੂੰ ਚੱਕਣੇ ਪੈਣੇ। ਮੈਂ ਕਿਹਾ ਚੱਲ ਆ ਕੇ ਫਿਰ ਮੈਂ ਪਤਾ ਉੱਥੇ ਤਾਂ ਮੈਨੂੰ ਪਤਾ ਲੱਗ ਜਾਂਦਾ ਵੀ ਆਇਆ ਹੋਇਆ ਬਾਈ, ਉਹਨੇ ਕੱਦੇ ਜਾ ਕੇ ਸੁੱਟ ਦੇਣੇ ਤੇ ਮੈਂ ਨਿਸ਼ਾਨੀ ਰੱਖ ਲਈ ਤੀ। ਉੱਧਰੋਂ ਮੈਂ ਆਊਂਗਾ, ਇੱਥੇ ਦੇਖੂੰਗਾ ਵੀ ਗੁੱਜਰ ਬਾਈ ਆਇਆ ਹੋਇਆ ਕਿ ਨਹੀਂ ਆਇਆ ਹੋਇਆ। ਆਇਆ ਨਹੀਂ ਯਾਰ। ਬਾਬਾ ਜੀ, ਬਾਬਾ ਜੀ, ਜਾ ਜਾ ਕਰ ਬਾਬਾ ਜੀ। ਬਾਬਾ ਜਾਨੀ ਮਸਤੀ 'ਚ ਜਾ ਰਹੇ ਆ। ਜਾ ਜਾ ਕਰ ਸੀ ਬਾਬਾ ਜੀ।
ਬਾਬਾ ਜੀ ਮੈਂ ਨਹੀਂ ਹੈਗਾ, ਬਾਬਾ ਜੀ ਉਹ ਆ ਸਾਹਮਣੇ।
ਕਿਹੜੇ ਬਾਬਾ ਜੀ? ਅੱਛਾ, ਉਹ ਸਾਹਮਣੇ ਬਾਬਾ ਜੀ ਭਾਈ, ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਹੈਗਾ ਜੀ।
ਹਾਂ।
ਅੱਜ ਭਾਈ ਬਹੁਤ ਬੰਦੇ ਆਏ ਹੋਏ ਨੇ ਗਰਾਊਂਡ ਦੇ ਵਿੱਚ। ਵੀ ਇਹ ਬਾਲ ਪਰ ਆਊਟ ਆ ਡੀਸੀ। ਈਮ ਚਲਿਮ ਸਲੀਮ ਬਾਬਾ ਕਹਦੇ। ਹਾਂ, ਈਮ ਟਲੀਮ ਸਲੀਮ ਸਲੀਮ ਬਾਬਾ। ਇਹ ਭਈ ਇਹ ਇਹ ਬਾਲ ਪਰ ਆਊਟ ਹੈ। ਇਹ ਓ ਹੋ ਗਈ। ਪੂਰੀ ਸਰੀਰ ਨੂੰ ਗਰਮੀ ਆ ਚੁੱਕੀ। ਇੱਕ ਵਾਰ ਖੇਲ ਕੇ ਇੱਕ ਵਾਰ ਪੂਰਾ ਸਰੀਰ ਨੱਚੜ ਗਿਆ। ਬਾਬਾ ਜੀ, ਮੈਂ ਤੁਹਾਨੂੰ ਹੱਕਾ ਮਾਰੀਆਂ, ਤੁਸੀਂ ਬੋਲੇ ਨਹੀਂ।
ਕਦੋਂ?
ਹੂੰ ਅੱਜ ਕਾਕੇ ਦਾ ਮੋਟਰਸਾਈਕਲ ਲੈ ਗਿਆ ਤਾਂ ਮੈਂ।
ਮੇਰਾ ਫੋਨ ਤਾਂ ਇਹ ਸੀਗਾ ਮੈਂ
ਅੱਜ ਕਾਕੇ ਦਾ ਮੋਟਰਸਾਈਕਲ ਲੈ ਗਿਆ, ਮੈਨੂੰ ਬਹੁਤ ਫੀਲਿੰਗ ਆਈ।
ਫੀਲਿੰਗ।
ਮੈਂ ਇਹੀ ਮੋਟਰਸਾਈਕਲ ਹੋਣਾ ਜਾਂ ਤੂੰ ਪਹਿਲਾਂ, ਮੈਂ ਕਹਿੰਦਾ ਮੋਟਰਸਾਈਕਲ ਸਿੱਧਾ ਹੀ ਨਦੀ ਚ ਨੂੰ ਸਿੱਧਾ ਕਰਤਾ ਹੋਣਾ, ਆਪੇ ਸਿੱਧਾ ਨਦੀ ਦੇ ਵਿੱਚ, ਨਹਿਰ ਦੇ ਵਿੱਚ। ਨਾ ਮੈਂ ਕਹਿੰਦਾ ਮੋਟਰਸਾਈਕਲ ਲੱਭ ਰਿਹਾ, ਨਾ ਇਹ ਆਪ ਲੱਭ ਰਿਹਾ। ਸਾਡੀ ਥਿੰਕਿੰਗ ਹੈ ਤੇ ਸਾਡੇ ਦਿਮਾਗ 'ਚ। ਜਦ ਮੈਂ ਕਹਿਣਾ, ਮੈਂ ਕਹਿਣਾ ਐਂ ਕਹਿਣਾ, ਮੈਂ ਮੈਂ ਉਹ ਨਹੀਂ ਹੈਗਾ, ਉਹਦਾ ਸਿੱਧਾ ਮੋਟਰਸਾਈਕਲ ਦੇ ਸਣੇ ਹੀ
ਨਿਕਲ ਗਿਆ ਨਹਿਰ ਦੇ ਵਿੱਚ।
ਨਹਿਰ ਦੇ ਵਿੱਚ ਬਸ।
ਬੱਲੇ ਬੱਲੇ।
ਪਹਿਲੀ ਮੈਚ ਹੈ, ਹਾਰ ਗਏ ਇਹ। ਬਣਾਤੇ ਸਾਲੇ ਭੈਣ ਚੋ, ਇੰਨੇ ਤਾਂ ਰਨ ਤੇ ਆਪਣੇ ਯਾਰ।
ਆਪਾਂ ਜਿੱਤ ਗਏ।
ਆਪਾਂ ਜਿੱਤ ਗਏ, ਫਿਰ ਹੁਣ ਆ ਕੇ ਕਿਆ ਹੋ ਗਿਆ ਹੈ?
ਬਣੇ ਹੀ ਨਹੀਂ।
ਲਵਲੀ ਫੀਲਡਿੰਗ ਹੱਲਾ ਕਰਨ ਲੱਗ ਗਿਆ।
ਹਾਂ, ਬੈਟਿੰਗ ਮੈਂ ਤਾਂ ਬੈਠੀ ਖੜਾ ਤੁਹਾਨੂੰ ਪਤਾ।
ਅੱਛਾ ਅੱਛਾ, ਤੂੰ ਵੈਸੇ ਹੀ ਖੜਾ, ਉਹ ਤੂੰ ਜਾਂਦਾ ਬੈਟਿੰਗ ਲਾਉਂਦਾ ਜਾ ਕੇ?
ਭਾਈ ਚੜੇ ਹੋਏ ਆ ਉਹਦੇ ਪੁਰਾਣੇ ਕੋਲ।
ਉਹ ਲਾ ਤਾਂ ਇਦਾਂ ਨਹੀਂ ਵਿੱਚ ਘੁਸਪੈਠ ਕਰਨੀ ਪੈਣੀ ਆ, ਘੁਸਪੈਠ ਕਰਨੀ ਪੈਣੀ, ਇਦਾਂ ਨਹੀਂ ਦੇਣੀ ਬੈਟਿੰਗ ਉਹਨਾਂ ਨੇ ਤੈਨੂੰ।
ਹੈਂ? ਠੀਕ
ਹਾਂ, ਤੇ ਤੂੰ ਕਹੀ ਜਾਊਂਗਾ ਮੈਂ ਤੈਨੂੰ ਆਪ ਹਾਕ ਮਾਰਨਗੇ ਵੀ ਆ ਜਾਓ ਕਾਕਾ ਜੀ ਬੈਟਿੰਗ ਲਓ।
ਹਾਂ, ਉਹਦਾ ਭੁੱਖੇ ਬਘਿਆੜ ਆ ਉਹ।
ਹਾਂ, ਉਹਦਾ ਕਹਿੰਦਾ ਵੀ ਬਸ ਹੀ ਛੜੇ।
ਅਗਲੀ ਕੀਤੀ ਵੀ ਅਸੀਂ, ਅਗਲੇ ਦੀ ਵੀ ਅਸੀਂ ਲੈ ਲਈਏ।
ਮੈਂ ਤਾਂ ਇੱਕ ਵਾਰ ਆਪਣੀ ਬੈਟਿੰਗ ਕਰਾਉਣਾ ਸਾਈਡ ਹੋ ਕੇ ਬਹਿ ਜੀ ਤਾਂ ਫਿਰ ਕਿੱਥੇ ਦੇਣੀ ਨਾ, ਮੈਨੂੰ ਪਤਾ ਹੁੰਦਾ ਉਹ ਤਾਂ ਕਿਤੇ ਸਬੱਬੀ ਕਿਤੇ ਆਊਟ ਹੋ ਜਾਣਾ ਇਹ, ਫਿਰ ਕਿਤੇ ਆ ਜਾਵੇ। ਹੁਣ ਨਹੀਂ ਆਉਂਦੀ ਇਹਦੇ ਬਾਅਦ।
ਉਹ ਵੀ ਢੇਲਾ ਜਿਹਾ ਵਜਨ ਖਾਸਾ ਵਧਾਈ ਫਿਰਦਾ, ਕੌਣ ਆ ਉਹ?
ਕਾਲਾ ਨਾ ਕੁਲਵਿੰਦਰ
ਕੁਲਵਿੰਦਰ। ਬੱਲਾ ਬੱਲਾ, ਇਹ ਕੀ ਹਾਲ ਹੋ ਰੱਖਾ ਇਸਨੇ?
ਕਹਿੰਦਾ, ਪਹਿਲਾਂ ਇਹਨੂੰ ਕਹਿੰਦਾ ਕਹਿੰਦਾ ਤੇਰੀ ਬਾਲ ਚੱਕਣੀ ਢਿੱਡ ਆ ਜਾਣਾ ਕਹਿੰਦਾ ਅੱਗੇ। ਜਦ ਉਹਨੇ ਦੇਖਿਆ ਫਿਰ ਉਹ ਬਾਅਦ 'ਚ ਕਹਿਣਾ, ਕਹਿੰਦਾ ਕੁਲਵਿੰਦਰ ਬਾਈ ਤੂੰ ਤਾਂ ਬਹੁਤ ਫਿੱਟ ਹੋ ਗਿਆ ਕਹਿੰਦਾ ਹੁਣ। ਮੈਂ ਕਿਹਾ ਦੇਖ ਲੈ ਪੈਰ ਪੈਰ ਪਰ ਬਦਲਦੇ ਲੋਕ। ਕਹਿੰਦਾ ਕੁਲਵਿੰਦਰ ਆਏ ਤਾਂ ਬਹੁਤ ਫਿੱਟ ਹੋ ਗਿਆ। ਕਹਿੰਦਾ ਕਿਆ ਬੋਲਦਾ ਤੂੰ? ਨਾ ਨਾ ਕਹਿੰਦਾ ਬਾਈ ਗੁਰਦੁਆਰੇ ਦੀ ਸਹੁੰ ਲੱਗੇ, ਕਹਿੰਦਾ ਤੂੰ ਤਾਂ ਬਹੁਤ ਫਿੱਟ ਹੋ ਗਿਆ। ਦੱਸ ਇੱਥੇ ਵੀ ਸਾਡੇ ਨਾ ਗਰਾਊਂਡ ਤਮਾਸ਼ੇ ਹੀ ਹੁੰਦੇ।
ਟੁੱਟੂਗੀ।
ਲੱਤ ਥੋੜੀ ਗਿਆ ਤਾ।
ਹਾਂ
ਨਾ ਬਾਈ,
ਡੀਸੀ ਦੱਸ, ਸੱਚੀ ਗੱਲ ਦੱਸ, ਬਚਨ ਸੱਚ ਹੋਏਗਾ ਨਹੀਂ?
ਜਾਂ ਜਿਹੜਾ ਜਾਂ ਗੁਰੂ ਪੀਰ ਨੇ ਗਲਤ ਬੋਲਣਾ ਤਾਂ ਬਾਬੇ ਨੂੰ
ਯਾਰ ਇਹਦੀ ਆਏਗਾ ਨੂੰ ਛੱਡ, ਕਿਹਨੂੰ ਬੋਲਿਆ ਗਲਤ ਦੱਸ।
ਹਾਂ
ਕਹਿੰਦਾ ਸਬੂਤ ਵੀ ਦਿਖਾ ਦਿੰਦੇ ਬਈ।
ਹਾਂ, ਬੋਲਿਆ ਬੋਲਿਆ, ਇਹ ਗੁਰੂ ਨੂੰ ਬੋਲਿਆ ਕਹਿੰਦੇ।
ਤੈਨੂੰ ਸਬੂਤ ਦਿਖਾ ਦਾਂਗਾ, ਤੂੰ ਗਲਤ ਬੋਲਿਆ ਸਜ਼ਾ ਮਿਲਦੀ ਓ ਮਿਲਦੀ ਆ। ਹਾਂ
ਉਹਦੀ ਤਾਂ ਕਾਲੀ ਜੀਭ ਆ ਬਾਈ ਡੀਸੀ ਦੀ,
ਹਾਂ, ਗੁਰੂ ਨੂੰ। ਕਾਲੀ ਨਹੀਂ, ਇਹ ਸੁੱਚੀ ਜੀਭ ਹੈ।
ਹਾਂ, ਕਾਲੀ ਨਹੀਂ ਸੱਚੀ ਗੱਲ ਆ ਇਹ।
ਕਾਲੀ ਜੀਭ ਆ ਇਹਦੀ, ਇਹਨੂੰ ਤਾਂ ਕੁਛ ਕਿਹਾ ਕਰੋ।
ਇਹ ਭਾਈ ਬਾਬਿਆਂ ਨੂੰ ਗਲਤ ਬੋਲਿਆ ਡੀਸੀ ਨੇ ਵਜੇ ਭਾ।
ਜਿਹੜਾ ਬਾਬਿਆਂ ਨੂੰ ਗਲਤ ਬੋਲਿਆ ਬਚਨ ਕੱਢੂਗਾ ਹੀ ਡੀਸੀ ਫਿਰ।
ਕਾਕੇ ਨੂੰ ਕਹਿਣ ਆ ਦੇਖ ਲੈ, ਹੱਥ ਪੜਾਈ ਫਿਰਦਾ ਕੱਲ ਦਾ।
ਹਾਂ, ਕਿਹਦੇ ਕਿਹਦੇ ਲਵਾਏ ਫਿਰ, ਕਿਹਦੇ ਕੋਲ ਗਿਆ ਡਾਕਟਰ ਕੋਲ?
ਸਰਕਾਰੀ।
ਮੈਂ ਤਾਂ ਇਹਨੂੰ ਲਵਲੀ ਨੂੰ ਕਰੀ ਗਿਆ ਫੋਨ ਇੱਥੇ।
ਲਵਲੀ ਕਹਿੰਦਾ ਸਰਕਾਰੀ ਜਾ।
ਅੱਛਾ ਅੱਛਾ,
ਟਾਂਕੇ ਲੱਗੇ,
ਟਾਂਕੇ ਲੱਗੇ ਉਰੇ
ਕਿੰਨੇ
ਇੰਨਾ ਪਾੜ ਬੜੀਆ ਹੋ ਗਿਆ
ਸਾਰੇ, ਡਾਕਟਰ ਨੇ ਸਾਈਨ ਵੀ ਕਰੇ ਆ ਕਹਿੰਦਾ।
ਕਿੰਨੇ ਲੱਗੇ ਟਾਂਕੇ?
ਤੇ ਆਟੋਗ੍ਰਾਫ ਦੇ ਤੂੰ
ਪੰਜ।
ਪੰਜ ਟਾਂਕੇ ਲੱਗੇ ਬੱਲੇ। ਫੇਰ ਭਾਈ ਗਰਾਊਂਡ 'ਚ ਨਾ ਕੋਈ ਬੰਦਾ ਫੱਟੜ ਹੋ ਜਾਂਦਾ ਫਿਰ।
ਨਾ ਹੋਇਆ ਗਿਆ ਇਹ ਐਡਾ ਕਿੱਡਾ।
ਬਾਲ ਵੱਜੀ ਐ ਸਿੱਧੀ ਆ ਕੇ ਨਾ ਐ ਖੁੱਲ ਗਈ ਉਂਗਲੀ।
ਓ ਯਾਰ ਹੁਣ ਪੀ ਲਈ, ਭੱਜਿਆ ਭੱਜਿਆ ਆਇਆ, ਹੱਥ ਪਏ ਨਹੀਂ ਚੰਗੀ ਤਰ੍ਹਾਂ, ਆਏ ਹੱਥ ਉਰੇ ਆਏ ਜੇ ਕਰਨ ਲੱਗਿਆ, ਬੋਲ ਉਰੇ ਫਸ ਗਈ ਸਿੱਧੀ ਹੋ ਕੇ।
ਹਾਂ, ਇੱਥੇ ਬਾਲ ਫਸ ਗਈ, ਇੱਥੇ ਤਾਂ ਖੁੱਲ ਗਈ ਉਂਗਲੀ, ਇਹ
ਇੱਥੇ ਤੇ ਪਾੜ ਗਿਆ
ਉਰੇ ਦੇ ਉਰੇ ਤੇ ਪਾੜ ਗਿਆ ਉਰੇ ਕੱਚਾ ਮਾਲ ਜੇ ਜਿੱਥੇ ਉਰੇ ਪਹਿਲਾਂ ਵੀ ਬਾਂਹ ਟੁੱਟੀ ਹੋਈ ਨਾ,
ਐ ਖੁੱਲ ਗਈ ਉਂਗਲੀ। ਉਹ
ਸਾਲਾ, ਇੰਨਾ ਸੌਖਾ ਤੇਰਾ ਮਾਸ
ਇਹ ਪਹਿਲਾਂ ਬਾਂਹ ਟੁੱਟਣੇ ਹੋਣੇ ਕਰਕੇ ਹੋ ਗਿਆ।
ਉਹ ਕਈ ਵਾਰ ਵੱਜਦੀ ਬਾਈ ਬੰਦ ਕਸੂਤੀ ਬਾਲ, ਬਾਲ ਉੱਪਰ ਯਾਰ ਇਹ ਨਾ ਜਾ ਕੇ ਝਟਪ ਕੇ, ਇੱਕ ਤਾਂ ਹੁੰਦਾ ਵੀ ਪਿਆਰ ਨਾਲ ਫੜਨੀ ਆਪਾਂ ਨੇ, ਝਪਟ ਕੇ ਪਿਆ ਬਾਲ ਨੂੰ ਇਹ।
ਨਹੀਂ, ਇਹ ਕਿਹੜਾ ਦੂਈ ਯਾਰ ਲੈ ਦਿੰਦੇ ਨੇ ਤੈਨੂੰ।
ਇੱਕ ਪਹਿਲਾਂ ਬਾਈ ਹੱਥ ਚੱਲੇ ਨਹੀਂ ਨਾ, ਉਹਦੇ ਕਰਕੇ ਵੀ ਹੋ ਸਕਦਾ।
ਹਾਂ ਹਾਂ, ਨਾਤਾ ਧੋਤਾ ਮੋਟਰ ਬਣਾ ਕੇ ਬੰਤ ਬਾਈ ਕਾਕਾ ਸਾਰੇ ਉੱਥੇ ਇਕੱਠੇ ਹੋ ਗਏ ਤੇ ਪਰ ਹੁਣ ਰੌਣਕ ਥੋੜ੍ਹੀ ਘੱਟ ਲੱਗਦੀ ਆ ਤੇ ਹੁਣ ਮੁੰਡੇ ਆਉਂਦੇ ਨਹੀਂ। ਅੱਜ ਕੱਲ੍ਹ ਇੱਕ ਸ਼ਾਇਦ ਪਾਰਟੀ ਹੋ ਜਾਣੀ ਕਿ ਸਾਡੇ ਯਾਰ ਦੋਸਤ ਦੇ ਘਰਾਂ ਭਾਈ ਬੱਚੇ ਨੇ ਜਨਮ ਲਿੱਤਾ, ਮੁੰਡੇ ਨੇ ਜਨਮ ਲਿੱਤਾ, ਪਤਾ ਹੁਣੀ ਹੁਣੀ ਪਤਾ ਲੱਗਿਆ, ਗਰੁੱਪ ਮੈਸੇਜ ਆਉਣੇ ਸ਼ੁਰੂ ਹੋ ਚੁੱਕੇ ਆ। ਫਿਰ ਪਾਰਟੀ ਹੋਊਗੀ ਇੱਕ ਦਿਨ, ਉੱਦਣ ਕੋਈ ਵੱਡੀ ਪਾਰਟੀ ਕਰਾਂਗੇ ਕਿਤੇ ਕਿਤੇ ਦਿਨ ਜਦੋਂ ਲੜਕਾ ਘਰ ਆ ਜਾਊਗਾ, ਜਾਂ ਪਰ ਇੱਕ ਮਹੀਨੇ ਦਾ ਹੋ ਜਾਵੇ, ਅਸੀਂ ਕਹਿੰਦੇ ਇੱਕ ਮਹੀਨੇ ਬਾਅਦ ਫਿਰ ਐਨ ਵਧੀਆ ਹਿਊਜ ਪਾਰਟੀ ਕਰਾਂਗੇ। ਅਤੇ ਚਲੋ ਭਾਈ ਘਰ 'ਚ ਰੌਣਕਾਂ ਆਈਆਂ, ਸਾਡੇ ਵੱਲ ਤੋਂ ਵਧਾਈਆਂ। ਦੱਸਾਂਗੇ ਹਾਲੇ ਰਿਵੀਲ ਕਰਾਂਗੇ ਨਾ, ਹਾਲੇ ਪੂਰੀ ਅਪਡੇਟ ਆ ਜਾਣ ਦਿਓ ਮੇਰੇ ਕੋਲ ਅਤੇ ਫਿਰ ਦੱਸਾਂਗੇ।
ਇਹ ਕੀ ਚੱਕਰ ਹੋਇਆ? ਚਾਬੀ ਕਿਹੜੀ ਪਾਤੀ ਇਹਨਾਂ ਦੇ ਵਿੱਚ? ਚਲੋ ਦੂਜੀ ਪਾਈ ਹੋਈ ਆ। ਹਾਂ, ਅਤੇ ਅੱਜ ਤਾਂ ਕੋਈ ਐਡਾ ਖਾਸ ਹੈ ਨਹੀਂ ਤਾਂ ਆਪਣੇ ਘਰ ਦੇ ਘਰੇਲੂ ਕੰਮ ਹੀ ਕਰੇ। ਕੱਲ੍ਹ ਨੂੰ ਹਾਲੇ ਫੇਰ ਆਪਣੇ ਹਾਲੇ ਇੱਕ ਦੋ ਘਰੇਲੂ ਕੰਮ ਆ। ਪਰਸੋਂ ਨੂੰ ਦੇਖਦੇ ਹਾਂ ਹੁਣ ਵੀ ਆਪਾਂ ਸੌਦਾ ਕਰੀਏ ਨਾ ਕਰੀਏ। ਅੱਜ ਇੱਕ ਹੋਰ ਵੀਡੀਓ ਵੀ ਦੇਖੀ ਤੀ, ਕਹਿੰਦਾ ਯਾਰ ਆਪਾਂ ਆਪਣਾ ਸੁੱਖ ਚੈਨ ਭੁੱਲ ਜਾਂਦੇ ਹਾਂ, ਜਿਹੜਾ ਅਸੀਂ ਕਮਾਇਆ ਫਿਰ ਅਗਲੇ ਐਸ਼ ਕਰਨਗੇ। ਇੱਦਾਂ ਹੀ ਹੁਣ ਮੇਰੇ ਨਾਲ ਵੀ ਹੁਣ ਮੈਂ ਜਿਹੜਾ ਪੈਸਾ ਲਾਉਣਾ ਉਹ ਮੈਨੂੰ ਤਾਂ ਨਹੀਂ ਸੁੱਖ ਮਿਲਣਾ ਹੈਗਾ, ਲੱਗ ਜਾਣਾ ਉਹ ਗਾਹਾਂ ਵਾਲੀਆਂ ਪੀੜ੍ਹੀਆਂ ਐਸ਼ ਕਰਨਗੀਆਂ। ਸਾਡਾ ਤਾਂ ਬਸ ਲੱਗ ਗਿਆ ਪੈਸਾ, ਬਸ ਖਤਮ ਕਹਾਣੀ। ਚੱਲ ਮਹਾਰਾਜ ਦੀ ਫਿਰ ਵੀ ਬਥੇਰੀ ਕਿਰਪਾ। ਅਸੀਂ ਤਾਂ ਕਹਿੰਦੇ ਵੀ ਚੱਲ ਗਾਹਾਂ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਆਉਣਾ, ਕਿੱਦਾਂ ਦਾ ਨਹੀਂ ਆਉਣਾ ਹੈਗਾ ਹਾਲੇ। ਕਿਆ ਪਤਾ ਲੜਾਈਆਂ ਲੜੂਈਆਂ ਲੱਗਣੀਆਂ, ਵਰਲਡ ਵਾਰ ਲੱਗਣੀ ਹੈ। ਜਿੱਦਾਂ ਹੁਣ ਅੱਜ ਇੱਕ ਜਪਾਨ ਦੀ ਖਬਰ ਦੇਖਦਾ ਤਾ ਮੈਂ, ਜਿਹਦੇ ਵਿੱਚ ਜਪਾਨ ਵਾਲੇ ਹਾਲੇ ਬੱਚੇ ਹੀ ਨਹੀਂ ਕਰ ਰਹੇ ਹੈਗੇ। ਜੇ ਉੱਧਰ ਦੀਆਂ ਕੁੜੀਆਂ ਵਿਆਹ ਹੀ ਨਹੀਂ ਕਰਾ ਰਹੀਆਂ ਹੈਗੀਆਂ, ਕਿਸੇ ਨੂੰ ਭਾਅ ਨਹੀਂ ਦੇ ਰਹੀਆਂ ਹੈਗੀਆਂ। ਪਰ ਉਹਨੇ ਬੰਦੇ ਨੇ ਐਂ ਗੱਲ ਪਤਾ ਨਹੀਂ ਇਟਲੀ 'ਚ ਹੋਇਆ, ਪਤਾ ਨਹੀਂ ਕਿਸੇ ਕੰਟਰੀ ਦਾ ਨਾਂ ਲਿੱਤਾ ਉਹਨੇ, ਕਹਿੰਦਾ ਤਿੰਨ ਮਹੀਨੇ 'ਚ ਇੱਕ ਬੱਚੇ ਨੇ ਜਨਮ ਲਿੱਤਾ, ਤਿੰਨ ਮਹੀਨੇ 'ਚ ਇੱਕ ਬੱਚੇ ਨੇ। ਕਹਿੰਦਾ ਹੁਣ ਆਪਣੇ ਇੰਡੀਆ 'ਚ ਵੀ ਹੋਣ ਲੱਗ ਗਏ। ਪਹਿਲਾਂ ਪੱਚੀ ਸਾਲ ਬਾਅਦ ਵਿਆਹ ਕਰਾਉਂਦੇ ਤੇ ਹੁਣ ਤੀਹ ਸਾਲ ਹੋ ਗਈ ਗਾਹਾਂ ਵੀ ਹੁਣ ਤੀਹ ਸਾਲ ਦੇ ਬਾਅਦ ਕਰਾਉਂਗਾ, ਉਨਾ ਫਰਕ ਪੈਂਦਾ ਹੀ ਜਾਂਦਾ। ਹੌਲੀ ਹੌਲੀ ਇਹ ਵੀ ਸੱਭਿਆਚਾਰ ਆਪਣੇ 'ਚ ਵੀ ਆ ਜਾਣਾ। ਆਪਾਂ ਨੇ ਵੀ ਚਲੋ ਅਸੀਂ ਤਾਂ ਕਹਿੰਦੇ ਆਬਾਦੀ ਘਟੇ ਥੋੜ੍ਹੀ ਜਿਹੀ, ਬਹੁਤ ਬਹੁਤ ਆਬਾਦੀ ਹੈ ਵਾਲੀ ਆਪਣੇ ਤਾਂ। ਖੁਸ਼ ਰਹੋ, ਕਿਸੇ ਦਾ ਦਿਲ ਨਾ ਦੁਖਾਓ, ਚੜ੍ਹਦੀ ਕਲਾ ਵਿੱਚ ਰਹੋ, ਚੰਗੇ ਚੰਗੇ ਕਮੈਂਟ ਕਰੋ। ਅੱਜ ਵੀ ਇੱਕ ਦੋ ਇੱਦਾਂ ਦੇ ਭੈੜੇ ਭੈੜੇ ਜਿਹੇ ਆਏ ਹੋਏ ਤੇ ਅਤੇ ਇੱਕ ਮਹਿਕਪੁਰ ਵੀ ਆਇਆ ਤਾਂ ਕਹਿੰਦਾ ਇੱਕ ਬੋਰੀ ਜਿਹੜੇ ਪਾਉਂਦੇ ਨਹੀਂ ਹੈਗੇ ਆਪਾਂ ਗੱਟਾ ਪਾਉਂਦੇ ਤਾਂ ਜੀਰੀ ਦੇ ਵਿੱਚ ਯੂਰੀਏ ਦਾ, ਕਹਿੰਦਾ ਕਿਤੇ ਕਿਸੇ ਤੋਂ ਪਵਾ ਲੈਣਾ ਤਾਂ। ਮੈਂ ਕਿਹਾ ਯਾਰ ਕਾਹਨੂੰ ਕਿਸੇ ਤੋਂ ਪਵਾਉਣਾ, ਹੁਣ ਮਹਿਕ ਨੂੰ ਹੀ ਪਤਾ ਲੱਗਣਾ ਵੀ ਕੰਮ ਕਿੱਦਾਂ ਹੁੰਦੇ ਸੀ, ਆਪ ਖੁਦ ਕੰਮ ਕੀਤੇ, ਗਰਮੀ ਦਾ ਪਤਾ ਲੱਗੇ ਵੀ ਕਿੱਦਾਂ ਜੀਰੀ ਪੈਦਾ ਹੋਣੀ ਹੈ, ਕਿੱਦਾਂ ਇਹਦੇ ਵਿੱਚ ਮਿਹਨਤ ਹੁੰਦੀ ਹੈ। ਹੁਣ ਤਾਂ ਪਵਾ ਲਵਾਂ, ਕੋਈ ਏਡੀ ਬੜੀ ਗੱਲ ਨਹੀਂ ਹੈਗੀ। ਮੈਂ ਇਹਨੂੰ ਹੀ ਪਤਾ ਲੱਗਿਆ, ਉਹਨੂੰ ਮੈਂ ਸਾਰਾ ਇਹਦੇ ਪਰ ਛੱਡਿਆ ਵੀ ਤਾਂ ਹੀ ਕੱਖ ਆਲੇ ਦੁਆਲੇ ਤੇ ਖੁਰਚਣਾ, ਤਾਂ ਹੀ ਸਾਰਾ ਰੇਹ ਬੱਲਾ ਦੇਖਣਾ ਵੀ ਅਗਲੇ ਸਾਲ ਫਿਰ ਨੂੰ ਪਤਾ ਲੱਗ ਜਾਊ ਸਾਰੀ ਚੀਜ਼ ਦਾ। ਫਿਰ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਮੈਂਟ ਵਧੀਆ ਕਰਿਆ ਕਰੋ ਯਾਰ, ਐਂ ਘੜੇ ਘੜੇ ਜਿਹੇ ਨਾ ਕਰਿਆ ਕਰੋ ਯਾਰ, ਵਧੀਆ ਵਧੀਆ ਕਰਦੇ ਕਰੋ। ਧੰਨਵਾਦ ਜੀ।